ਨਹੀਂ, ਨਹੀਂ, ਬਦਲਾਅ ਆ ਗਿਆ ਮਹਾਰਾਜ, ਜਦੋਂ ਬਦਲਾਅ ਆ ਗਿਆ ਤੇ ਫਿਰ ਇਹ ਹਾਲ ਹੋ ਗਿਆ।
ਪੈਸੇ ਤੇ ਜੇ ਹੁਣ ਮੈਡਮ ਕੋਲ, ਐਮਐਲਏ ਮੋਹਨ ਗਗਨਮਾਨ ਜੀ ਕੋਲ ਜਾਉਂਗੇ, ਪੰਚਾਇਤ ਜਾਊਂਗੀ, ਉੱਥੇ ਜਾ ਕੇ ਗੱਲਬਾਤ ਕਰੂੰਗੀ ਤਾਂ ਪੈਸੇ ਵੀ ਹੱਲ ਹੋਊਗਾ ਜੀ। ਜੇ ਜਾਣੇ ਨਹੀਂ, ਉਹ ਕਹਿੰਦਾ ਮੇਰਾ ਕੰਮ ਨਹੀਂ, ਉਹ ਕਹਿੰਦਾ ਮੇਰਾ ਕੰਮ, ਸਾਰੇ ਕੰਮ ਬਿਜੀ ਵਿੱਚ ਹੈ ਜੀ।
ਮਹਾਰਾਜ, ਪੰਚਾਇਤਾਂ ਕੰਮ ਕਰਨੇ ਵਾਸਤੇ ਹੁੰਦੀਆਂ ਕਿ ਪਿੰਡ ਨੂੰ ਸਾਫ਼ ਸੁਥਰਾ ਪਾਣੀ ਦੇਣਾ ਹੈ, ਪਿੰਡ ਨੂੰ ਬਿਜਲੀ ਦੇਣੀ ਹੈ 24 ਘੰਟੇ, ਸੀਵਰੇਜ ਦਾ ਖਿਆਲ ਰੱਖਣਾ ਹੈ, ਇਹੀ ਚੀਜ਼ਾਂ ਹੁੰਦੀਆਂ ਨਾ ਪੰਚਾਇਤ ਦੀਆਂ। ਤੇ ਹੋਰ
ਕਿਸੇ ਸਮੇਂ ਕੈਪਟਨ ਸਰਕਾਰ ਮੌਕੇ ਦੇ ਜ਼ਿਲ੍ਹਾ ਮੋਹਾਲੀ ਦੇ ਖੂਬਸੂਰਤ ਪਿੰਡਾਂ ਦੇ ਵਿੱਚ ਗਿਣਿਆ ਜਾਣ ਵਾਲਾ ਪਿੰਡ ਹੈ ਚਾਹੜ ਮਾਜਰਾ, ਜਿੱਥੇ ਕੈਪਟਨ ਸਰਕਾਰ ਮੌਕੇ ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਦੇ ਮੁੱਖ ਮੰਤਰੀ, ਉਹਨਾਂ ਦੀ ਚੌਪਾਲ ਲਈ ਇਹ ਪਿੰਡ ਸਿਲੈਕਟ ਕੀਤਾ ਗਿਆ ਸੀ। ਬਹੁਤ ਸਾਰੇ ਪਿੰਡਾਂ 'ਚ ਘੁੰਮਣ ਤੋਂ ਬਾਅਦ ਪਿੰਡ ਚਾਹੜ ਮਾਜਰੇ ਨੂੰ ਸਿਲੈਕਟ ਕਰਕੇ ਇਸ ਪਿੰਡ ਦੇ ਵਿੱਚ ਚੌਪਾਲ ਲਗਾਈ ਗਈ ਸੀ ਕੈਪਟਨ ਅਮਰਿੰਦਰ ਸਿੰਘ ਦੀ। ਪਰ ਅੱਜ ਤੁਸੀਂ ਇਸ ਪਿੰਡ ਦੀਆਂ ਤਸਵੀਰਾਂ ਦੇਖ ਰਹੇ ਹੋ, ਕੀ ਹਾਲਾਤ ਹੋਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਘਰ ਹੈ ਜੀ ਇਹ?
हाँ जी, म्हारे घर है।
ਕਿੰਨੇ ਦਿਨਾਂ ਤੋਂ ਰੁਕਿਆ ਹੋਇਆ ਪਾਣੀ?
ਇਹ ਤਾਂ ਹੋ ਗਿਆ ਹੋਗਾ ਭਾਈ, ਮਹੀਨਾ ਸਾਰਾ ਹੋ ਗਿਆ ਉਰੇ ਰੁਕੇ ਨੂੰ। ਇੰਨੀ ਸਮੈਲ ਆ ਰਹੀ, ਰਾਤ ਨੂੰ ਵੀ ਰੋਟੀ ਖਾਣੇ ਨੂੰ ਜੀ ਨਹੀਂ ਕਰ ਰਹਾ ਉਰੇ। ਹੁਣ ਕਿਆ ਕਰਾਂ ਬਤਾ, ਰਹਿਣਾ ਤਾਂ ਪਵੇਗਾ।
ਤੁਸੀਂ ਜਿਹੜੇ ਮੌਜੂਦਾ ਸਰਪੰਚ ਪੰਚ ਨੇ, ਉਹਨਾਂ ਨਾਲ ਗੱਲ ਨਹੀਂ ਕਰਦੇ ਇਸ ਬਾਰੇ?
भाई, कल परसों लगे थे उरे मजदूर, जब मुड़ के आए नहीं, फिर ਹੁਣ क्या करें? सरपंच भी लग के जा रहे, सभी लग के जा रहे, ਹੁਣ क्या करां हम? ਹੁਣ क्या कह सकां?
ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਕਿ ਪਹਿਲਾਂ ਵੀ?
हाँ, महीना सारा हो गया होगा भाई।
ਕਿੰਨਾ ਕੁ ਪਾਣੀ ਖੜਦਾ?
ਇਹ ਤੁਸੀਂ ਦੇਖ ਸਕਦੇ ਹੋ ਬੱਚੇ, ਇਹ ਦੇਖੋ, ਇਹ ਹਾਲਾਤ ਨੇ ਇਸ ਸਮੇਂ ਜਿਹੜੇ ਤੁਸੀਂ ਦੇਖ ਸਕਦੇ ਹੋ।
पूछ लो, ये आ रहे थे, क्या आ रहे, इनसे पूछ लो के, इनसे पूछ लो।
बुरा हाल है जी, बहुत बुरा हाल है। महीना हो गया अभी, एक महीना पहले, उससे 3-4 महीने पहले फिर यही था।
ਤੁਸੀਂ ਕਿੰਨੀ ਦੇਰ ਤੋਂ ਇਸ ਪਿੰਡ ਵਿੱਚ ਰਹਿ ਰਹੇ ਹੋ?
ਭਾਜੀ, ਮੈਨੂੰ ਹੋ ਗਏ 12-13 ਸਾਲ ਹੋ ਗਏ, ਬਾਹਰ ਤੋਂ ਆਏ ਸੀ। ਇੱਥੇ ਕੋਈ ਸੁਣਵਾਈ ਨਹੀਂ ਹੈ ਨਾ।
ਤੁਸੀਂ ਬਾਹਰੋਂ ਆ ਕੇ ਬਸ
ਹਾਂਜੀ, ਬਾਹਰੋਂ ਆ ਕੇ।
ਠੀਕ ਹੈ। ਇਹ ਪਹਿਲੀ ਵਾਰ ਇਸ ਤਰ੍ਹਾਂ ਵੇਖਣ ਨੂੰ ਮਿਲਿਆ ਕਿ ਪਹਿਲਾਂ ਵੀ?
ਪਹਿਲੇ ਹਰ ਤੀਏ ਚੌਥੇ ਮਹੀਨੇ ਇਹੀ ਹਾਲ ਹੈ।
ਇਹਦਾ ਪਰਮਾਨੈਂਟ ਸੋਲੂਸ਼ਨ ਨਹੀਂ ਕੋਈ ਕੀਤਾ ਗਿਆ?
ਨਾ ਕੋਈ ਸੋਲੂਸ਼ਨ ਨਹੀਂ ਹੈ, ਨਾ ਕੋਈ ਸਰਪੰਚ ਕਰਦਾ, ਨਾ ਕੋਈ ਪੰਚ ਕਰਦਾ, ਨਾ ਕੋਈ ਸੁਣਾਈ।
ਅ,
ਅੱਜ ਵੀ ਮੈਂ ਸਰਪੰਚ ਕੋਲ ਗਿਆ ਸੀਗਾ, ਉਹ ਕਹਿੰਦਾ ਕੋਈ ਪੰਚ ਨਹੀਂ ਆਂਦਾ ਮੇਰੇ ਕੋਲ, ਮੈਂ ਕਿਹਾ ਹਾਂਜੀ।
ਇਸੀ ਮੈਟਰ ਵਾਸਤੇ ਜੀ? ਅੱਛਾ।
ਅੱਜ ਵੀ ਜਾ नहीं, वो अभी सरपंच की बिल्डिंग ਤੇ ਹੀ ਹੈ ਕਿ ਵੀ ਉਹ ਪੰਚ ਕੋਈ ਆਂਦਾ ਹੀ ਨਹੀਂ।
ਨਹੀਂ ਹੁੰਦੇ? ਠੀਕ ਹੈ।
ਇਸ ਸਮੇਂ ਜਿਹੜੀ ਆਪਾਂ ਸਭ ਤੋਂ ਮੇਨ ਆਪਾਂ ਇਸ ਮੈਟਰ ਤੇ ਗੱਲ ਕਰੀਏ ਤਾਂ ਸਮੈਲ ਇੰਨੀ ਭੈੜੀ ਮਾਰ ਰਹੀ ਹੈ ਕਿ ਇਹ ਪਰਿਵਾਰ ਪਤਾ ਨਹੀਂ ਕਿਸ ਤਰ੍ਹਾਂ ਇਹ ਇਸ ਮਾਮਲੇ ਨੂੰ ਨਜਿੱਠ ਰਿਹਾ ਹੈ। ਬਹੁਤ ਭੈੜੀ ਸਮੈਲ ਆ, ਸਮੈਲ ਬਹੁਤ।
गटर का पानी है।
सारा गटर का पानी। 2 महीने ठीक रहे, उसके बाद ये हाल रहा।
ਤੁਹਾਡਾ ਤਾਂ ਰਿਸ਼ਤੇ ਰਿਸ਼ਤੇਦਾਰ ਵੀ ਆਣੇ ਤੇ ਹਟ ਗਏ ਹੋਣੇ?
ਹਟ ਗਏ, ਸਾਡੇ तो दूर के है, इसे आवे, फिर भी दिक्कत तो खुद न है ना।
ਹਾਂ।
बतला सर, दो घड़ी घूम भी नहीं सकती।
ਅੱਛਾ।
ਘੁੰਮਣਾ ਫਿਰਨਾ ਵੀ ਬੰਦ ਹੋ ਗਿਆ ਤੁਹਾਡਾ, ਬਾਹਰ ਨਿਕਲਣਾ ਵੀ ਬੰਦ ਹੋ ਗਿਆ ਜੇ।
ਹੁਣ क्या ਕਰਾਂ ਭਾਈ, ਰਹਿਣਾ ਰਿਸ਼ਤੇਦਾਰ ਵੀ ਆਵੇ, ਰਿਸ਼ਤੇਦਾਰਾਂ ਨੂੰ ਵੀ ਕਿੱਥੇ ਆਪਣੇ ਘਰਾਂ ਹੀ ਬਿਠਾਵਾਂਗੇ ਔਰ ਬਾਹਰ ਥੋੜੇ।
ਜਦੋਂ ਬੜੀ ਗੱਡੀ ਕੋਈ ਲੰਘਦੀ ਹੋਊਗੀ ਹੈਵੀ ਤਾਂ ਛਿੱਟੇ ਵੀ ਪੈਂਦੇ ਹੋਣਗੇ?
हाँ, ਪਵੇ, ਛਿੰਟੇ ਵੀ ਪਵੇ, जब बाहर खड़े हुए ਛਿੰਟੇ भी ਪਵੇ। ਹੁਣ गटर का पानी ये तो इतना इनके बेचारों के खेतों में उतर रहा, नहीं तो पूरा तो हमारे घरों में बढ़ जा पानी।
ਜਿਹੜਾ ਖੇਤਾਂ ਵਿੱਚ ਨੂੰ ਕੱਢਿਆ, ਉਹ ਤਾਂ ਨਹੀਂ ਕਿਤੇ ਬੋਲਦੇ ਵੀ ਸਾਡੇ ਖੇਤ ਨੂੰ?
कहे अगले बहुत बोलना, उनकी कणक का नाश हो रहा। दोबारा कणक बीजी अगलों ने, दोबारा कणक बीजी, नाश हो रहा। अगलों की हिम्मत है, फिर भी इतना पानी उनके उसमें कोई जा रहा कणक में नहीं, कोई नहीं अपने कणक में पानी जा रहा।
ਤੁਸੀਂ ਇਸ ਮੈਟਰ ਨੂੰ ਉਜਾਗਰ ਕਰਨ ਦੇ ਲਈ ਅੱਜ ਮੀਡੀਆ ਤੱਕ ਇਹ ਪਹੁੰਚ ਕੀਤੀ ਹੈ। ਕਿਉਂ ਲੋੜ ਪੈ ਗਈ? ਨਿੱਜੀ ਤੌਰ ਤੇ ਨਹੀਂ ਗੱਲ ਕੀਤੀ ਪੰਚਾਇਤ ਦੇ ਨਾਲ?
ਨਿੱਜੀ ਤੌਰ ਤੇ ਪਿੰਡ ਵਾਲਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਘਰ ਦੇ ਵਿੱਚ ਜਿਹੜੇ ਬਾਹਰ ਘਰ ਹੈ ਇਹਨਾਂ ਦੇ, ਵਿਚਾਰੇ ਗੱਡੀਆਂ ਆਉਂਦੀਆਂ, ਅੰਦਰ ਪਾਣੀ ਜਾਂਦਾ, ਰੋਟੀ ਪਾਣੀ ਦੇ ਤਾਂ ਪਹਿਲੇ ਤੇ ਇਹ ਇੱਕ ਘਰ ਹੈ।
ਇਹ ਇਕੱਲਾ, ਇਧਰ ਨੂੰ ਆ ਜਾਓ।
ਇਹ ਇਕੱਲਾ ਪਰਿਵਾਰ ਹੈ, ਇਹ ਸਭ ਦੋਹੇ ਮੀਆਂ ਬੀਬੀ ਬਿਮਾਰ ਹੈ, ਠੀਕ ਹੈ ਜੀ। ਉੱਪਰ ਤੇ ਇੰਨਾ ਗੰਦ ਪਿਆ, ਪਾਣੀ ਇਹਦੇ ਘਰ ਦੇ ਮੂਹਰੇ ਹੈ, ਲੈਟਰਿੰਗ ਇਹਦੇ ਮੂਹਰੇ ਨਿਕਲਦੀ ਹੈ, ਸਾਰਾ ਪਾਣੀ ਇਹਦੇ ਅੰਦਰ ਆਉਂਦਾ। ਰੋਟੀ ਖਾਣੇ ਤੇ ਇਹਨਾਂ ਨੂੰ ਬੈਠਣੇ ਦੀ ਦਿੱਕਤ ਆਈ ਵੀ ਹੁਣ ਬੰਦਾ ਧੁੱਪਾਂ 'ਚ ਬਾਹਰ ਬਹਿੰਦਾ, ਜੇ ਬਾਹਰ ਬੈਠ ਜਾਂਦੇ ਗੱਡੀ ਵਾਲਿਆਂ ਦਾ ਛਿੱਟੇ ਮਾਰ ਕੇ ਲੰਘ ਜਾਂਦਾ। ਤੋ ਇਹਨਾਂ ਨੇ
ਇਕੱਲਾ ਐਸ ਰੋਡ ਦੇ ਉੱਤੇ ਹੀ ਇਸ ਤਰ੍ਹਾਂ ਦਾ ਪਾਣੀ ਕਿ ਅੰਦਰ ਪਿੰਡ ਦੇ ਵਿੱਚ ਵੀ ਹੈ?
ਸਾਰੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ, ਇੱਧਰ ਬਾਹਰ ਰੋਡ ਦੇ ਵਿੱਚ ਬਹੁਤ ਬੁਰਾ ਹਾਲ ਹੈ। ਇਹ ਤਾਂ ਪੰਚਾਇਤ ਨੂੰ ਦੇਖਣਾ ਚਾਹੀਦਾ ਵੀ ਸਾਫ਼ ਸਫਾਈ ਕਰਾਣੀ ਹੈ ਜੀ ਪਹਿਲਾਂ।
ਇਹ ਜਿਹੜੇ ਖੇਤ ਹੈ, ਜਿਨ੍ਹਾਂ ਦਾ ਖੇਤ ਹੈ, ਜੇ ਅਗਰ ਪਾਣੀ ਖੇਤ ਨੂੰ ਕੱਢ ਦਿੱਤਾ ਜਾਵੇ ਤਾਂ ਵੀ ਥੋੜਾ ਹੱਲ ਹੋ ਸਕਦਾ। ਫਿਰ ਕਣਕ ਉਹਨਾਂ ਦੀ ਖਰਾਬ ਹੁੰਦੀ ਹੈ, ਉਹ ਵੀ ਬੋਲਦੇ ਹੋਣਗੇ।
ਜੇ ਪਾਣੀ ਆਪਾਂ ਖੇਤ ਵਿੱਚ ਨੂੰ ਕੱਢਦੇ ਆ ਜੀ ਤਾਂ ਕਣਕ ਦਾ ਨੁਕਸਾਨ ਹੋ ਰਿਹਾ ਜੀ। 6 ਮਹੀਨੇ ਫਸਲ ਆਉਂਦੀ ਜ਼ਿਮੀਂਦਾਰ ਦੀ, ਅੱਜ ਤਾਂ ਅਨਾਜ ਅੱਜ ਤਾਂ ਉਹਨਾਂ ਨੇ ਅਗਲੇ ਨੇ ਖਾਣਾ ਹੈ ਜੀ, ਉਹ ਵੀ ਦੁਖੀ ਹੋਏ ਵੇ ਵਿਚਾਰੇ ਜੀ।
ਉਹ ਵੀ ਕਿਤੇ ਨਾ ਕਿਤੇ।
ਕਦੀ ਮਿੱਟੀ ਲਾਉਂਦੇ ਜੀ, ਕਦੀ ਕੁਛ ਕਰਦੇ ਜੀ, ਇੱਕ ਵਾਰ ਦਾ ਕੰਮ ਨਹੀਂ ਹੈ ਜੀ। ਸਾਲ ਸਾਲ ਪਹਿਲਾਂ ਸਾਫ਼ ਕਰਾਈ ਸੀ, ਮੈਂ ਹੀ ਕਰਾਈ ਸੀ, ਮੈਂ ਸਰਪੰਚ ਵੀ ਖੜਿਆ ਚੋਣ ਜਾਬਤੇ ਵੋਟਾਂ ਵਿੱਚ ਤੇ 6 20 ਵੋਟਾਂ ਵਿੱਚ ਹਾਰ ਗਏ ਜੀ। ਵੋਟਾਂ ਦੇ ਇਲੈਕਸ਼ਨਾਂ ਦੇ ਪਹਿਲਾਂ ਮੈਂ ਸਾਫ਼ ਮੈਂ ਕਰਾਈ ਤੀ ਜੀ, ਉਹਦੇ ਬਾਅਦ ਸਾਲ ਕੱਢਤੇ ਜੀ, ਹੁਣ ਤੱਕ ਕਿਸੇ ਨੇ ਸਾਫ਼ ਨਹੀਂ ਕਰਾਈ ਜੀ।
ਹੁਣ ਇਹਨੂੰ ਕਿੰਨੇ ਦਿਨ ਹੋ ਗਏ ਇਸ ਤਰ੍ਹਾਂ?
ਇਹਨੂੰ ਤਾਂ ਇੱਥੇ 2-3 ਮਹੀਨੇ ਹੋ ਗਏ ਜੀ।
2-3 ਮਹੀਨੇ ਤੋਂ ਇਸੇ ਤਰ੍ਹਾਂ?
2-3 ਮਹੀਨੇ ਅਸੀਂ ਹਾਲ ਹੈ, ਬਹੁਤ ਬੁਰਾ ਹਾਲ ਹੈ ਜੀ।
ਇਹ ਪਾਣੀ ਇਸ ਤਰ੍ਹਾਂ ਹੀ ਚੱਲ ਰਿਹਾ?
ਪਾਣੀ ਐਂ ਚੱਲ ਰਿਹਾ, ਬਹੁਤ ਬੁਰਾ ਹਾਲ ਹੈ, ਬਹੁਤ ਪਰੇਸ਼ਾਨ ਪਿੰਡ ਦੇ ਬੰਦੇ ਬਹੁਤ ਪਰੇਸ਼ਾਨ ਹੋ ਰਹੇ ਜੀ। ਕੋਈ ਮੁੱਦਾ ਨਹੀਂ ਇਹਦਾ ਚੱਕਦਾ ਜੀ। ਜੇ ਕਿਸੇ ਨੂੰ ਕਹਿ ਦਈਏ ਜੀ, ਸਰਪੰਚ ਕਹਿੰਦਾ
ਇਹ ਤਾਂ ਨਹੀਂ ਵੀ।
ਜਿਹੜੇ ਬਾਈ ਇਹ ਘਰ ਹੈ ਵੀ ਇਹ ਬਾਹਰ ਦੇ ਲੋਕਾਂ ਦੇ ਘਰ ਹੈ ਵੀ ਤਾਂ ਕਰਕੇ ਸ਼ਾਇਦ ਕਰਾਉਣੀ ਨਾ ਚਾਹੁੰਦੇ ਹੋਣ।
ਨਹੀਂ ਨਹੀਂ ਨਹੀਂ, ਸਾਰੇ ਪਿੰਡ ਦੇ ਵਿੱਚ ਬੁਰਾ ਹਾਲ ਹੈ ਜੀ, ਐਸਾ ਕੁਝ ਨਹੀਂ ਹੈ ਜੀ। ਸਾਰੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਹੈ ਜੀ।
ਕਿਉਂਕਿ ਆ ਕੇ ਬਾਹਰ ਤੋਂ ਰਹਿ ਰਹੇ ਨੇ, ਸ਼ਾਇਦ ਇਹ ਵੀ ਕਈ ਵਾਰ ਕਈ ਪਿੰਡਾਂ 'ਚ ਇਸ ਤਰ੍ਹਾਂ ਦਾ ਹੁੰਦਾ ਵੀ ਇਹ ਬਾਹਰ ਹੀ ਲੋਕ ਰਹਿੰਦੇ ਨੇ।
ਨਹੀਂ ਨਹੀਂ, ਐਦਾਂ ਦਾ ਕੋਈ ਕੰਮ ਨਹੀਂ ਹੈ ਜੀ। ਬਹੁਤ ਪਰੇਸ਼ਾਨੀ ਆਉਂਦੀ ਹੈ ਇਹਨਾਂ ਨੂੰ, ਕੋਈ ਨਹੀਂ ਬੋਲਦਾ ਜੀ। ਜੇ ਸਰਪੰਚ ਨੂੰ ਕਹਿ ਦਈਏ, ਅਗਲਾ ਕਹਿੰਦਾ ਸਰਪੰਚ ਦਾ ਕੰਮ ਹੈ ਉਹਦਾ। ਜੇ ਉਹਨੂੰ ਕਹੀਏ ਤਾਂ ਅਗਲਾ ਕਹਿੰਦਾ ਉਹ ਸਰਪੰਚ ਦਾ ਕੰਮ ਹੈ। ਬਸ ਇਹੀ ਹੈ ਜੀ, ਕੋਈ ਜਾਣਾ ਨਹੀਂ ਚਾਹੁੰਦਾ। ਮੈਡਮ ਮੋਹਨ ਗਗਨ ਮਾਨ ਕੋਲ ਜਾਵੇ, ਉੱਥੇ ਜੀ ਜਾ ਗੱਲ ਕਰੇ, ਸਾਡੇ ਪਿੰਡ ਦੀ ਸੀਵਰੇਜ ਕੋਈ ਜਾਉਂਗੇ ਤਾਂ ਹੀ ਹੈ ਜੀ।
ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਨੂੰ?
ਮੈਂ ਆਮ ਆਦਮੀ ਪਾਰਟੀ ਪਹਿਲਾਂ ਬਲੌਕ ਕਰਦਾ ਸੀ। ਪਹਿਲਾਂ ਆਪਾਂ ਨੇ ਸਾਫ਼ ਕਰਾਈ ਸੀ ਇੱਕ ਸਾਲ ਪਹਿਲਾਂ ਇਲੈਕਸ਼ਨਾਂ ਤੇ ਜੀ। ਜਦ
ਹੁਣ ਅਨਮੋਲ ਗਗਨ ਮਾਨ ਜੀ ਕੋਲ ਜਾਣਾ ਛੱਡਤਾ ਜਾਂ ਮਤਲਬ ਕੰਮ ਨਹੀਂ ਪਸੰਦ ਆਏ ਉਹਨਾਂ ਦੇ?
ਨਹੀਂ, ਆਪਾਂ ਜਾਂਦੇ ਜੀ। ਆਪਾਂ ਜਾਂਦੇ ਆ ਜੀ। ਆਪਾਂ ਚੱਕਰ ਪਤਾ ਕੀ ਹੈ ਜੀ, ਹੁਣ ਜੇ ਪੰਚਾਇਤ ਹੀ ਬਣੀ ਹੈ ਜੀ, ਹੁਣ ਇਹ ਕਰ ਸਕਦੇ ਜੀ। ਹੁਣ ਆਪਾਂ ਕਰਾਉਂਗੇ ਜੀ, ਹੁਣ ਮੈਂ ਅੱਜ ਕਰਾ ਦੇਵਾਂ ਜੀ, ਸਾਫ਼ ਹੋ ਗਿਆ ਜੀ। ਕੱਲ ਨੂੰ ਆਪਾਂ ਕਹੂੰਗੇ ਤੂੰ ਪੰਚਾਇਤ ਸਰਪੰਚ ਨਹੀਂ ਪੰਚ ਤੂੰ।
ਨਹੀਂ, ਨਿੱਜੀ ਤੌਰ ਤੇ ਤਾਂ ਕਹਿ ਸਕਦੇ ਹੋ।
ਨਿੱਜੀ ਤੌਰ ਤੇ ਆਪਾਂ ਨੇ ਕਹਿ ਦੇ, ਅਗਲਾ ਕਹਿੰਦਾ ਆਪਾਂ ਨੂੰ ਕੀ ਲੈਣਾ।
ਨਹੀਂ, ਤੁਸੀਂ ਕਿਹਾ ਸਰਪੰਚ ਨੂੰ, ਲਿਖ ਕੇ ਕਿਹਾ ਜਾਂ ਕੋਈ ਇਕੱਠੇ ਹੋ ਕੇ ਗਏ ਵੀ ਭਾਈ ਸਰਪੰਚ ਸਾਹਿਬ ਆ ਮਾੜਾ ਹਾਲ?
ਬਾਈ ਜੀ, ਸਰਪੰਚ ਦੇ ਘਰ ਦੇ ਕੋਲ ਪਾਣੀ ਘੁੰਮ ਰਿਹਾ, ਢੇਰ ਲੱਗੇ ਪਏ, ਉਹਨਾਂ ਨੂੰ ਆਪ ਵੀ ਦੇਖਣਾ ਚਾਹੀਦਾ। ਹੁਣ ਅਸੀਂ ਜਾਉਂਗੇ ਕਿੰਨਾ ਕੁ ਕਹੋਗੇ, ਆਪੇ ਦੇਖਦਾ ਜੀ। ਹੁਣ ਮੇਰਾ ਘਰ ਵਿੱਚ ਹੈ ਜੀ, ਮੇਰਾ ਘਰ ਵਿੱਚ ਹੈ ਜੀ। ਹੁਣ ਮੈਂ ਬਾਹਰ ਗੱਡੀ ਲੈ ਕੇ ਅੱਜ ਲੰਘਿਆ ਤੇ ਦੇਖਿਆ ਇੰਨੇ ਛਿੱਟੇ ਪਹਿਰੇ ਬੰਦੇ ਬੈਠੇ ਆ, ਗੱਡੀ ਆਵਾਜਾਈ ਹੈ, ਤਾਂ ਮੈਂ ਤੁਹਾਨੂੰ ਮੀਡੀਆ ਤੁਹਾਨੂੰ ਪਹੁੰਚਣ ਦੀ ਕੋਸ਼ਿਸ਼ ਕਰੀ, ਤਾਂ ਤੁਹਾਨੂੰ ਅੱਜ ਬੁਲਾਇਆ ਜੀ ਮੈਂ।
ਲੱਗਦਾ ਕੀ ਹੈ ਕਿ ਕੰਮ ਰੁਕਿਆ ਵਾ ਕਿਉਂ ਹੈ?
ਕੰਮ ਪੰਚਾਇਤ ਜਿਹੜੀ ਆਪਣੀ ਹੈ ਜੀ, ਕੰਮ ਪੰਚਾਇਤ ਦਾ ਰੁਕਿਆ ਵਾ ਜੀ। ਹੁਣ ਪੰਚਾਇਤ ਕੋਈ ਅੱਗੇ ਕਾਰਵਾਈ ਨਹੀਂ।
ਕੋਈ ਪੈਸੇ ਦੀ ਕਮੀ ਹੈ ਜਾਂ ਕਿਸ ਤਰੀਕੇ ਦੇ ਨਾਲ ਕਿਹੜੀ ਗੱਲ ਕਰਕੇ ਰੁਕਿਆ ਵਾ ਪਾਣੀ ਕਿੱਥੇ?
ਪੈਸੇ ਤੇ ਜੀ ਹੁਣ ਮੈਡਮ ਕੋਲ, ਐਮਐਲਏ ਮੋਹਨ ਗਗਨ ਮਾਨ ਜੀ ਕੋਲ ਜਾਉਂਗੇ, ਪੰਚਾਇਤ ਜਾਊਂਗੀ, ਉੱਥੇ ਜਾ ਕੇ ਗੱਲਬਾਤ ਕਰੂੰਗੀ ਤਾਂ ਪੈਸੇ ਵੀ ਹੱਲ ਹੋਊਗਾ ਜੀ। ਜੇ ਜਾਣੇ ਨਹੀਂ, ਉਹ ਕਹਿੰਦਾ ਮੇਰਾ ਕੰਮ ਨਹੀਂ, ਉਹ ਕਹਿੰਦਾ ਮੇਰਾ ਘਰ, ਸਾਰੇ ਕੰਮ ਬਿਜੀ ਵਿੱਚ ਹੈ ਜੀ। ਦੂਏ ਨਾਲ ਸਰਪੰਚ ਸਾਹਿਬ ਨੇ ਕਰਿਆਨੇ ਦੀ ਦੁਕਾਨ ਕੀਤੀ ਵੀ ਹੈ, ਉਹਦੇ ਕਰਿਆਨੇ ਦੀ ਦੁਕਾਨ ਤੇ ਟਾਈਮ ਨਹੀਂ ਲੱਗਦਾ। ਠੀਕ ਹੈ ਜੀ। ਪਿੰਡ ਦੇ ਵਿੱਚ ਬਹੁਤ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਰਹੇ ਜਾ ਰਹੇ ਪਿੰਡ ਦੇ ਵਿੱਚ।
ਨੇੜੇ ਜਿਹੜੀਆਂ ਕੰਪਨੀਆਂ ਤੁਹਾਡੇ ਜਿਵੇਂ ਇਹ ਕੰਪਨੀਆਂ ਮੈਕਸ ਹੋ ਗਈ, ਹੋਰ ਕੰਪਨੀਆਂ ਹੋ ਗਈਆਂ, ਕਈ ਵਾਰ ਹੁੰਦਾ ਲਾਗਲੇ ਪਿੰਡ ਉਹਨਾਂ ਨੇ ਗੋਦ ਲਏ ਹੁੰਦੇ ਆ।
ਉਹ ਮੈਕਸ ਹੋ ਗਈ ਜੀ।
ਇਹਨਾਂ ਕੰਪਨੀਆਂ ਦਾ ਨਹੀਂ ਕੋਈ ਨੁਮਾਇੰਦਾ ਤੁਹਾਡੇ ਕੋਲ ਪਹੁੰਚਦਾ ਵੀ ਸਾਡੇ ਲੋਕ ਵੀ ਤੁਹਾਡੇ ਪਿੰਡਾਂ 'ਚ ਨੂੰ ਹੋ ਕੇ ਲੰਘਦੇ ਆ, ਬਹੁਤ ਬੁਰਾ ਹਾਲ ਹੈ?
ਨਹੀਂ ਨਹੀਂ, ਕੰਪਨੀ ਦਾ ਕੋਈ ਨਹੀਂ ਹੈਗਾ। ਸੀਵਰੇਜ ਦਾ ਵੀ ਮੁੱਦਾ ਹੈ, ਉਹ ਹੈ ਜੋ ਬਿਜਲੀ ਦਾ ਵੀ ਮੁੱਦਾ ਬਹੁਤ ਹੈ। ਬਾਹਰਲੀ ਸਾਈਡ ਬਿਜਲੀ ਹੈ ਕਿ ਵਿੱਚ ਬਿਜਲੀ ਹੈ ਉਹ ਨਹੀਂ ਜੀ, ਆਉਂਦੀ ਨਹੀਂ।
ਇਹ ਅਟੈਚ ਫਿਰ ਇਹ ਸੀਵਰੇਜ ਅਟੈਚ ਕਿਹਦੇ ਨਾਲ ਹੈ, ਕੰਪਨੀ ਨਾਲ ਹੈ ਜਾਂ
ਨਹੀਂ ਨਹੀਂ, ਬਾਹਰ ਉੱਥੇ ਜਾਂਦੀ, ਨਦੀ ਵਿੱਚ ਜਾਂਦੀ ਹੈ ਜੀ, ਨਦੀ ਵਿੱਚ।
ਨਹੀਂ, ਜਿਹੜੇ ਤੁਸੀਂ ਕਹਿੰਦੇ ਵੀ ਪਹਿਲਾਂ ਸਫਾਈ ਕਰਾਈ, ਉਹ ਤੁਸੀਂ ਸਫਾਈ ਕਦੋਂ ਕਰਾਈ ਸੀ?
ਸਫਾਈ ਇੱਕ ਸਾਲ ਪਹਿਲਾਂ ਕਰਾਈ ਜੀ, ਇਲੈਕਸ਼ਨ ਆਪਾਂ ਨੇ ਜੇ ਵੋਟਾਂ ਦੇ ਪਹਿਲਾਂ ਕਰਾਈ ਤੀ ਜਦ ਸਫਾਈ।
ਇਹੋ ਜਿਹੇ ਹਾਲਾਤ ਤੇ?
ਉਸ ਜੋ ਬਹੁਤ ਬੁਰਾ ਹਾਲਤ ਹੈ ਜੀ, ਉਸ ਟਾਈਮ ਮੈਂ ਸਾਫ਼ ਕਰਾਈ ਤੀ। ਇਹਨਾਂ ਨੂੰ ਪੁੱਛੋ ਜੀ, ਬਹੁਤ ਮੈਂ ਹੀ ਸਾਫ਼ ਕਰਾਈ ਤੀ।
ਅੱਛਾ, ਜਿਹੜੇ ਹਾਲਾਤ ਹਰ ਸਾਲ ਜਾਂ ਥੋੜੇ ਸਮੇਂ ਬਾਅਦ ਬਣਦੇ ਆ, ਇਹ ਬਣਦੇ ਕਿਉਂ ਆ? ਕਮੀ ਮੇਨ ਕਿੱਥੇ ਹੈ?
ਬਣਦੇ ਕੀ ਹੈ, ਡੰਗਰਾਂ ਦਾ ਗੋਹਾ ਜਾਂਦਾ ਜੀ, ਤੂੜੀ, ਡੰਗਰਾਂ ਦਾ ਕੱਖ, ਜੋ ਵੀ ਡੰਗਰਾਂ ਜਿਹੜੇ ਲੇਡੀਜ਼ ਦਾ ਕੋਈ ਵੀ ਕਿਰਾਏਦਾਰ ਹੈ, ਵਿੱਚ ਉਹਦੇ ਲਿਫਾਫੇ ਗਏ ਨੇ, ਵਿੱਚ ਉਹਦੇ ਬਲੌਕ ਹੋਏ ਨੇ। ਜਦ ਆਪਾਂ ਨੇ ਦੇਖਣੀ ਨਹੀਂ ਹੈਗੀ, 6 ਮਹੀਨੇ ਬਾਅਦ ਮਾੜਾ ਮੋਟਾ ਰਿਪੇਅਰ ਕਰਾਉਣੀ ਚਾਹੀਦੀ, ਹੱਥ ਪੱਲਾ ਮਾਰਨਾ ਚਾਹੀਦਾ। ਜਦ ਆਪਾਂ ਨੇ ਦੇਖਣੀ ਜੇ ਬੰਦ ਹੋ ਜਾਣੀ, ਜਦ ਆਪਾਂ ਨੇ ਉਹਦਾ ਮੁੱਦਾ ਚੱਕਣਾ ਵੀ ਹਾਂ ਬੰਦ ਹੋ ਗਈ, ਤੇ ਪਹਿਲੇ ਆਪਾਂ ਧਿਆਨ ਰੱਖਣਾ।
ਦੇ ਵਿੱਚ ਕਿਤੇ ਦਿੱਕਤ ਆਉਂਦੀ ਹੈ?
ਪੀਣ ਪਾਣੀ ਦੇ ਵਿੱਚ ਦਿੱਕਤ ਆਊਗੀ ਜੀ। ਪੀਣ ਪਾਣੀ ਜੇ ਕੱਲ ਨੂੰ ਜੇ ਤਾਂ ਸੀਵਰ ਉਛਲਦੀ ਹੈ, ਪੀਣ ਪਾਣੀ ਦੇ ਵਿੱਚ ਵੀ ਮਿਕਸ ਹੋ ਕੇ ਜਾਊਗਾ ਜੀ, ਇਹ ਬੱਚੇ ਬਿਮਾਰ ਹੋਣਗੇ ਜੀ।
ਹੁਣ ਤੁਸੀਂ 3 ਮਹੀਨੇ ਤੋਂ ਦੱਸ ਰਹੇ, 3 ਮਹੀਨੇ ਤੋਂ ਤਾਂ ਫਿਰ ਜੇ ਆਪਾਂ ਦੇਖੀਏ ਤਾਂ ਬਹੁਤ ਸਮਾਂ ਹੋ ਗਿਆ, ਇਹ ਤਾਂ 5-7 ਦਿਨਾਂ ਵਿੱਚ ਬੁਰਾ ਹਾਲ ਹੋ ਜਾਂਦਾ ਹੋਊਗਾ। ਤੁਸੀਂ 3 ਮਹੀਨੇ ਦੀ ਗੱਲ ਕਰਦੇ ਹੋ।
ਭਾਜੀ ਕੋਈ ਨਹੀਂ ਇੱਥੇ ਕਹਿਣੇ ਵਾਲਾ, ਕੋਈ ਵੀ ਇੱਥੇ ਕੋਈ ਨਹੀਂ ਕਹਿੰਦਾ। ਅੱਜ ਮੈਂ ਗੱਡੀ ਲੈ ਕੇ ਤਾਂ ਸਾਨੂੰ।
ਹੁਣ ਅੱਜ ਅੱਜ ਹੁਣ ਤੁਹਾਡੀ ਮੰਗ ਕੀ ਹੈ, ਕੀ ਹੋਣਾ ਚਾਹੀਦਾ?
ਮੰਗ ਕੀ ਹੈ, ਸਾਨੂੰ ਤਾਂ ਜੀ ਸਾਫ਼ ਕਰਾਉਣਾ ਚਾਹੀਦਾ ਜੀ, ਸਾਫ਼ ਹੋਣੀ ਚਾਹੀਦੀ ਹੈ ਜੀ। ਸੀਵਰੇਜ ਦਾ ਨਾ ਸੀਮਿੰਟ ਪੈ ਰਿਹਾ, ਟੋਏ ਜਿੱਥੇ ਪਏ ਉਹ ਟੋਏ ਪਏ। ਪਿੰਡ ਦਾ ਬਹੁਤ ਬੁਰਾ ਹਾਲ ਹੈ। ਵਿੱਚ ਆ ਕੇ ਦੇਖੋ, ਵਿੱਚ ਜਮਾਂ ਤੇ ਬੁਰਾ ਹਾਲ ਹੈ ਜੀ। ਜਿੱਥੇ ਗੋਹੇ ਦੇ ਢੇਰ ਲਾਏ, ਉੱਪਰ ਗੋਹੇ ਦੇ ਢੇਰ ਲੱਗੇ ਹੋਏ ਜੀ। ਨਾ ਤਾਂ ਪਿੰਡ 'ਚ ਲੰਘਣ ਜਗ੍ਹਾ ਹੈ ਜੀ, ਨਾ ਬਾਹਰ ਲੰਘਣ ਜਗ੍ਹਾ ਹੈ ਜੀ। ਬਹੁਤ ਬੁਰਾ ਹੈ ਜੀ। ਹੁਣ ਮੈਂ ਵੀ ਆਪੇ ਹੀ ਸੋਚਿਆ ਵੀ ਇੱਕ ਹੁਣ ਮਕਾਨ ਮੈਂ ਬਾਹਰ ਲੈਣੇ ਦੀ ਸੋਚ ਰਿਹਾ ਜੀ, ਇੱਥੇ ਕਿਰਾਏ ਤੇ ਦੇਣਾ ਜੀ। ਇੰਨਾ ਦੁਖੀ ਹੋਇਆ ਵਾ।
ਜੇ ਕੋਈ ਹੱਲ ਨਾ ਨਿਕਲਿਆ ਤਾਂ ਫਿਰ ਕੀ
ਆਪਾਂ ਤਾਂ ਮਕਾਨ ਛੱਡ ਦੂੰਗਾ, ਹੱਲ ਆਹੀ ਹੈ ਜੀ, ਮੈਂ ਤਾਂ ਮਕਾਨ ਛੱਡ ਦੂੰਗਾ ਇੱਥੇ ਤੇ ਕਿਰਾਏ ਤੇ ਰਹਿਣ ਲੱਗ ਜਾਊਂਗਾ ਜੀ।
ਤੁਸੀਂ ਛੱਡ ਦੂੰਗੇ, ਬਾਕੀ ਦਾ
ਬਾਕੀ ਦੇ ਹੁਣ ਕਿਆ ਕਰੀਏ ਸਰ, ਹੁਣ ਕੋਈ ਮੁੱਦਾ ਚੱਕਦੇ ਨਹੀਂ ਹੈ, ਸਰਪੰਚ ਪੰਚ ਨੂੰ ਦੇਖਣਾ ਚਾਹੀਦਾ ਨਾ, ਕੋਈ ਵੀ ਨਹੀਂ ਇਹ ਮੁੱਦਾ ਚੱਕਦਾ ਜੀ। ਹੁਣ ਮੈਡਮ ਜੀ ਮੋਹਨ ਗਗਨ ਮਾਨ ਜੀ ਜਾਵੇ ਉੱਥੇ ਗੱਲਬਾਤ ਕਰਿਆ ਜੀ, ਸਾਰੇ ਹੱਲ ਹੁੰਦੇ ਜੀ। 3 ਮਹੀਨੇ ਹੋ ਗਏ, ਦੱਸੋ ਕਿੰਨਾ ਬੁਰਾ ਹਾਲ ਦੇਖੋ ਜੀ, ਕਿੰਨਾ ਬੁਰਾ ਹਾਲ ਹੈ। ਦੇਖੋ ਗੱਡੀਆਂ ਲੰਘਦੀਆਂ, ਉਹ ਬੈਠੇ ਵਿਚਾਰੇ ਨਿਆਣੇ ਆ, ਬਾਲ ਬੱਚੇ ਛੋਟੇ ਛੋਟੇ ਆ, ਬਿਮਾਰ ਨਹੀਂ ਹੋਣਗੇ ਜੀ? ਦੱਸੋ ਮੈਨੂੰ ਕਿੰਨਾ ਬੁਰਾ ਹਾਲ ਹੈ ਜੀ। ਇਹਦੇ ਬਜ਼ੁਰਗ ਬਿਮਾਰ ਰਹਿੰਦੇ ਆ ਜੀ।
ਸਮੈਲ ਬਹੁਤ ਭੈੜੀ ਮਾਰਦੀ।
ਬਹੁਤ ਸਮੈਲ ਬਹੁਤ ਭੈੜੀ ਮਾਰਦੀ ਹੈ, ਬਜ਼ੁਰਗ ਬਿਮਾਰ ਰਹਿੰਦੇ ਜੀ। ਇਹਨਾਂ ਦੀ ਮਿਸੀ ਬਹੁਤ ਬਿਮਾਰ ਹੈ ਜੀ। ਉਹਨਾਂ ਦੇ ਦੇਖੋ ਜੀ, ਪੁੱਤ ਬੈਠੇ ਜੀ ਵਿਚਾਰੇ, ਉਹ ਕਿੰਨੇ ਦੁਖੀ ਹੋਏ ਹੋਏ ਆ ਜੀ। ਬਹੁਤ ਪਰੇਸ਼ਾਨੀ ਆ ਰਹੀ ਸਾਨੂੰ, ਬਹੁਤ ਜ਼ਿਆਦਾ ਦੁਖੀ ਸਰ।
ਇੱਕ ਅਪੀਲ ਆਪਣੇ ਵੱਲੋਂ ਤੁਸੀਂ ਮੈਡਮ ਅਨਮੋਲ ਗਗਨ ਮਾਨ ਨੂੰ, ਜੇਕਰ ਉਹਨਾਂ ਤੱਕ ਵੀਡੀਓ ਪਹੁੰਚਦੀ, ਕੀ ਕਹਿਣਾ ਚਾਹੋਗੇ ਅਪੀਲ?
ਮੋਹਨ ਗਗਨ ਮਾਨ ਨੂੰ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਜੀ, ਬਹੁਤ ਸਾਡਾ ਪਿੰਡ ਦਾ ਬਹੁਤ ਬੁਰਾ ਹਾਲ ਹੈ ਜੀ। ਇਹਨੂੰ ਆਪਣਾ ਸੀਵਰੇਜ ਇੱਕ ਵਾਰੀ ਰਾਉਂਡ, ਇੱਕ ਵਾਰੀ ਆ ਕੇ ਚੈੱਕ ਕਰਨਾ ਚਾਹੀਦਾ ਜੀ ਆ ਕੇ।
ਰਾਉਂਡ ਮਾਰ ਕੇ
ਪਿੰਡ ਦੇ ਹਾਲਾਤ ਬਹੁਤ ਮਾੜੇ ਆ ਜੀ। ਅੱਜ ਤੱਕ ਪਿੰਡ ਦੇ ਵਿੱਚ ਕੋਈ ਇੰਨੇ ਪੈਸੇ ਆਏ, ਮੈਂ ਸਹੀ ਗੱਲ ਕਰ ਰਿਹਾ, ਜਿਹੜੇ ਪੈਸੇ ਇੰਨੇ ਅੱਜ ਤੱਕ ਕਿਤੇ ਲੱਗੇ ਨਹੀਂ ਦਿਖੇ, ਕੋਈ ਦਿਖਾ ਦਾ ਕੋਈ ਲੱਗੇ ਪੈਸੇ।
ਜਿਹੜੇ ਕੰਮ ਹੋਏ ਵੇ ਪਹਿਲਾਂ ਦੇ ਹੋਏ ਵੇ?
ਉਹ ਪਹਿਲਾਂ ਦੇ ਹੋਏ ਵੇ ਜੀ, ਆ ਦਿਖਾ ਦਿਓ ਜੀ। ਮੇਰੇ ਪਿਛਲੇ 5 ਸਾਲ ਬਾਅਦ ਕੰਮ ਹੋਇਆ ਜੀ ਤੇ ਹੁਣ ਕੋਈ ਕੰਮ ਨਹੀਂ ਹੋਇਆ, ਕੋਈ ਰੁਪਈਆ ਨਹੀਂ ਲੱਗਿਆ ਪਿੰਡ ਦੇ। ਗ੍ਰਾਂਟਾਂ ਆਉਂਦੀਆਂ ਪਿੰਡ ਦੇ ਵਿੱਚ, ਮੈਨੂੰ ਇਹ ਦਿਖਾ ਦਿਓ ਗ੍ਰਾਂਟ ਕਿੱਥੇ ਲੱਗੀ ਪਿੰਡ ਦੇ ਵਿੱਚ, ਕਿਤੇ ਨਹੀਂ ਲੱਗੀ ਜੀ।
ਕਦੇ ਜ਼ਿਕਰ ਹੋਇਆ ਵੀ ਇੰਨੀ ਗ੍ਰਾਂਟ ਆਈ ਹੈ ਇਸ ਪਿੰਡ?
ਕੋਈ ਨਹੀਂ ਪੁੱਛਦਾ ਜੀ ਆਏ, ਪਤਾ ਨਹੀਂ ਗ੍ਰਾਂਟ ਕਿੱਥੇ ਜਾ ਰਹੀ, ਕਿੱਥੇ ਨਹੀਂ ਜਾ ਰਹੀ, ਸਮਝ ਨੀ ਲੱਗ ਰਹੀ। ਹੁਣ ਮੈਂ ਇਨਕੁਆਰੀ ਪਾਈ ਵੀ ਹੈ ਗ੍ਰਾਂਟ ਦੀ, ਪਿਛਲੇ ਸਾਲ 5 ਸਾਲਾਂ ਵਿੱਚ ਪੈਸਾ ਆਇਆ, ਉਹਦੀ ਇਨਕੁਆਰੀ ਪਾਈ ਵੀ ਹੈ ਵੀ ਕਿੱਥੇ ਪੈਸਾ ਆਇਆ, ਉਹ ਕਿੰਨਾ ਪੈਸਾ ਆਇਆ, ਲਾਇਆ ਕਿੱਥੇ ਕਿੱਥੇ ਆ, ਉਹਦੀ ਮੈਂ ਇਨਕੁਆਰੀ ਪਾਈ ਵੀ ਹੈ। ਉਹ ਇਨਕੁਆਰੀ ਤੁਹਾਨੂੰ ਮੈਂ ਜਲਦੀ ਆਪਣਾ ਮੀਡੀਆ ਸਾਹਮਣੇ ਪੇਸ਼ ਕਰਾਂਗਾ।
ਸ਼ੁਕਰੀਆ।
ਹਾਂਜੀ।
ਇਹ ਹੈ ਜੀ ਚਾਹੜ ਮਾਜਰੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਪਿੰਡ ਚਾਹੜ ਮਾਜਰਾ ਦੇ ਅੰਦਰ ਦੀਆਂ ਜਿਹੜੀਆਂ ਗਲੀਆਂ, ਉਹਨਾਂ ਗਲੀਆਂ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਸੜਕਾਂ ਦੇ ਉੱਤੇ ਸੀਵਰੇਜ ਦਾ ਪਾਣੀ ਤੁਹਾਨੂੰ ਘੁੰਮਦਾ ਨਜ਼ਰ ਆ ਰਿਹਾ ਹੋਵੇਗਾ। ਇਸੇ ਤਰ੍ਹਾਂ ਦੇ ਹਾਲਾਤ ਦੱਸੇ ਜਾ ਰਹੇ ਨੇ ਪੂਰੇ ਪਿੰਡ ਦੇ ਵਿੱਚ ਕਿ ਸੀਵਰੇਜ ਬਲੌਕ ਹੋਣ ਕਾਰਨ ਇਸੇ ਤਰ੍ਹਾਂ ਦੇ ਹਾਲਾਤ ਪੂਰੇ ਪਿੰਡ ਵਿੱਚ ਨੇ। ਆਪਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇੱਥੇ ਪਿੰਡ ਵਾਸੀਆਂ ਦੇ ਨਾਲ, ਹੋਰ ਜਿਹੜੇ ਲੋਕ ਸਾਡੇ ਨਾਲ ਜੁੜਨਗੇ, ਇਸ ਮੈਟਰ ਨੂੰ ਲੈ ਕੇ ਗੱਲ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਕੀ ਕਹਿੰਦੇ ਨੇ, ਕਿੰਨੀ ਕੁ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਇਹ ਪਾਣੀ ਸੀਵਰੇਜ ਦਾ ਇਸ ਤਰ੍ਹਾਂ ਬਲੌਕ ਹੋ ਜਾਂਦਾ ਤੇ ਗਲੀਆਂ ਦੇ ਵਿੱਚ ਘੁੰਮਦਾ ਹੈ। ਪਿੰਡ ਤੁਹਾਡਾ ਕਿੰਨੇ ਦਿਨ ਤੋਂ ਬੰਦ ਆ ਜੀ ਪਾਣੀ ਆਹ ਖੜਾ ਪਾਣੀ?
ਉਧਰ ਤਾਂ ਜੀ ਬਹੁਤ ਦਿਨ ਹੋ ਗਏ ਖੜੇ ਨੂੰ, ਇੱਧਰ ਦਾ ਤਾਂ ਹੁਣ ਹੀ ਆਇਆ 2-4 ਦਿਨ ਤੇ।
2-4 ਦਿਨ। ਪਰ ਫੇਰ ਵੀ ਭਾਵੇਂ 2-4 ਦਿਨ ਤੋਂ ਹੈ, ਪਰੇਸ਼ਾਨੀ ਤਾਂ ਹੁੰਦੀ ਹੋਊ।
ਪਰੇਸ਼ਾਨੀ ਤਾਂ ਬਹੁਤ।
ਲੰਘਣਾ ਔਖਾ ਹੋ ਗਿਆ ਹੁਣ?
ਬਹੁਤ ਔਖਾ ਹੈ ਜੀ।
ਕਦੇ ਸਮੈਲ ਬਹੁਤ ਭੈੜੀ ਮਾਰਦੀ ਹੋਣੀ।
ਬਹੁਤ ਗੰਦੀ। ਹਾਂਜੀ।
ਤੇ ਕਿਹਾ ਨਹੀਂ ਸਰਪੰਚ ਸਾਹਿਬ ਨੂੰ ਵੀ ਇਹ ਕੰਮ ਕਰਾਓ?
ਬਸ ਸਰਪੰਚ ਸਾਹਿਬ ਇਹੋ ਜਿਹੇ ਹੀ ਆ।
ਸਰਪੰਚ ਸਾਹਿਬ ਇਹ ਜੀ ਹੈ।
<laughs> ਕਿਆ
ਨਹੀਂ, ਕਹਿ ਕੇ ਤਾਂ ਦੇਖਣਾ ਚਾਹੀਦਾ, ਤੁਹਾਡੇ ਪਿੰਡ ਦਾ ਨੁਮਾਇੰਦਾ ਚੁਣਿਆ ਹੋਇਆ ਤੁਸੀਂ।
ਹਾਂਜੀ।
ਫਿਰ ਹੁਣ ਲੱਗਦਾ ਵੀ ਇਹ ਮਸਲਾ ਹੱਲ ਹੋਊਗਾ?
ਪਤਾ ਨਹੀਂ ਕੁਛ, ਸਰਪੰਚ ਇਹੋ ਜਿਹਾ ਢਿੱਲਾ ਜਿਹਾ ਕੁਛ।
ਪਾਣੀ ਕਾਹਦਾ ਖੜਾ ਜੀ ਇਹ?
ਸੀਵਰੇਜ ਦਾ ਜੀ।
ਕਿੰਨੇ ਦਿਨ ਦਾ ਖੜਾ ਜੀ?
ਬਹੁਤ ਦਿਨਾਂ ਦਾ ਖੜਿਆ ਜੀ ਇਹ ਤਾਂ।
ਹਾਂ, ਫਿਰ ਵੀ ਆਈਡੀਆ?
ਮੇਰੇ ਖਿਆਲ ਨਾਲ ਤਾਂ 8 ਦਿਨ ਹੋ ਚੱਲੇ।
ਅੱਛਾ।
ਸਾਡਾ ਤਾਂ ਗੁਰਦੁਆਰੇ ਦਾ ਬੁਰਾ ਹਾਲ ਹੋਇਆ ਬਾਈ, ਕਿਸ ਤਰ੍ਹਾਂ ਮੱਥਾ ਟੇਕਣ ਜਾਵਾਂ ਮੈਂ ਗੁਰਦੁਆਰੇ? ਉਹਦਾ ਕੋਈ ਗਵਰਨਮੈਂਟ ਪਤਾ ਸੁੱਤੀ ਹੋ ਪਈ ਹੈਗੀ। ਉਹਦਾ ਬਿਮਾਰੀ ਫੈਲਣੇ ਦਾ ਵੀ ਖਤਰਾ ਹੋਇਆ ਵਾ।
ਅੱਛਾ।
ਹਾਂਜੀ।
ਸਮੈਲ ਬਹੁਤ ਭੈੜੀ ਮਾਰਦੀ ਹੈ।
ਬਹੁਤ ਸਮੈਲ ਗਿਆ ਜੀ, ਇਹ ਸਭ ਬੰਦ ਕਰਨੀਆਂ ਪੈਂਦੀਆਂ, ਉਹਦਾ ਬੈਠਣਾ ਔਖਾ ਹੋਇਆ ਪਿਆ।
ਹਾਂ।
ਇਹਦਾ ਕੋਈ ਨਾ ਕੋਈ ਬਿਮਾਰੀ ਫੈਲ ਜਾਣੀ ਜੀ, ਉਹਦਾ ਬਿਮਾਰੀ ਫੈਲਣੀ ਹੈ।
ਹਾਂ, ਤੁਸੀਂ ਫਿਰ ਕਿਹਾ ਨਹੀਂ ਸਰਪੰਚ?
ਗਵਰਨਮੈਂਟ ਅੱਖਾਂ ਵਿੱਚ ਹੀ ਬੈਠੀ।
ਨਹੀਂ, ਕਿਸੇ ਨੂੰ ਕਿਹਾ ਨਹੀਂ ਇਹਦੇ ਬਾਰੇ?
ਪਤਾ ਨਹੀਂ ਜੀ, ਉਹਦਾ ਪੰਚਾਇਤ ਕਹਿ ਸਕਦੀ ਹੈ, ਹੁਣ ਤੇਰਾ ਮੇਰਾ ਕਿਹਾ।
ਕੰਮ ਤਾਂ ਪੰਚਾਇਤ ਕਰਾਊਗੀ ਨਾ ਇਹ।
ਹਾਂਜੀ।
ਕਿਹਾ ਨਹੀਂ ਕਿਸੇ ਨੂੰ?
ਨਾ ਜੀ, ਕਿਸੇ ਨੂੰ ਨਹੀਂ। ਪੰਚਾਇਤ ਵਾਲੇ ਦੇਖ ਜਾਂਦੇ ਆ, ਪੰਚਾਇਤ ਵਾਲਿਆਂ ਨੂੰ ਕਹਿ ਲਿਆ, ਕਹਿੰਦੇ ਸਾਨੂੰ ਕਿਆ ਪਤਾ।
कितने दिन से खड़ा है ये पानी?
भैया, हफ्ते से ऊपर हो गया।
हफ्ते से ऊपर?
10 दिन।
कहाँ रहते हो, किस साइड, इस साइड हो या इस साइड रहते हो?
वो सामने भैया।
तो सारा ये पानी है, सारा क्रॉस करके जाते होगे आप?
हाँ जी, हाँ जी भैया जी।
तो आपने नहीं किसी को कहा, जैसे आपकी सोसाइटी है या सरपंच है, कोई बात की किसी से?
भैया, हमने तो यहीं पे।
क्या होना क्या चाहिए, क्या चाहिए, इसका होना क्या चाहिए?
भैया, ये ठीक कराओ सीवरेज, या तो बढ़ा दो सीवरेज, बड़ी वाली जो होती है ना सीवरेज।
सोल्यूशन क्या होना चाहिए? कितनी देर से रह रहे हो आप यहाँ?
यहाँ पे हमें 6-7 साल हो गए।
6-7 साल। ये पहले भी ऐसे हुआ है?
हाँ जी, काफी बार हुआ है भैया।
वो भी स्मेल बहुत आ रही होगी इसमें।
हाँ जी।
बीमारी वगैरह का भी खतरा है इससे?
हाँ जी, हाँ जी भैया।
ਇਹ ਦੇਖੋ, ਇਸੇ ਤਰ੍ਹਾਂ ਹੋਰ ਥਾਵਾਂ ਤੇ ਵੀ ਇਹ ਜਿਹੜਾ ਪਾਣੀ ਹੈ ਇਹ ਨਿਕਲਦਾ ਤੁਹਾਨੂੰ ਵਿਖਾਈ ਦੇਵੇਗਾ, ਉਹ ਵੀ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ। ਫਿਲਹਾਲ ਅਸੀਂ ਚਲਦੀ ਚਲਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੈਟਰ ਅਸੀਂ ਸਾਂਝਾ ਕੀਤਾ ਸੀ ਕਿ ਇਹ ਪਿੰਡ ਕੈਪਟਨ ਅਮਰਿੰਦਰ ਦੀ ਸਰਕਾਰ ਮੌਕੇ ਚੌਪਾਲ ਲਗਾਉਣ ਦੇ ਲਈ ਚੁਣਿਆ ਗਿਆ ਸੀ। ਸੋ ਸਾਡੇ ਨਾਲ ਇਸ ਪਿੰਡ ਦੇ ਸਾਬਕਾ ਸਰਪੰਚ ਤੇ ਯੂਥ ਆਗੂ ਜਿਹੜੇ ਸਾਡੇ ਨਾਲ ਖਵਾਜਾ ਖਾਨ ਬੂਟਾ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ ਖਵਾਜਾ ਖਾਨ ਬੂਟਾ ਦੇ ਨਾਲ, ਕੀ ਕਹਿੰਦੇ ਨੇ। ਖਾਨ ਸਾਹਿਬ, ਹਾਲਾਤ ਬਹੁਤ ਮਾੜੇ ਨੇ, ਤੁਹਾਡੀ ਸਰਪੰਚੀ ਸਮੇਂ ਵੀ ਇਹੋ ਜਿਹੇ ਹਾਲਾਤ ਤੇ ਕਿ ਬਿਹਤਰ ਸੀ ਇਸ ਤੋਂ?
ਸਤਨਾਮ ਜੀ, ਤੁਸੀਂ ਮੇਰੇ ਖਿਆਲ 20 ਸਾਲ ਤੋਂ ਪੱਤਰਕਾਰੀ ਕਰਦੇ ਆ ਤੇ ਮੈਨੂੰ ਨਹੀਂ ਲੱਗਦਾ ਕਿ ਇਦਾਂ ਦੇ ਪਹਿਲਾਂ ਕਦੇ ਮਾਹੌਲ ਬਣਿਆ। ਤਾਂ ਜਦ ਤੋਂ ਬਦਲਾਅ ਆਇਆ ਨਾ ਪੰਜਾਬ 'ਚ, 4 ਸਾਲ ਹੋ ਗਏ, ਤੇ ਬਦਲਾਅ ਦਾ ਜਿਹੜਾ ਅਸਰ ਹੈ ਉਹ ਸਭ ਤੋਂ ਵੱਧ ਸਾਡੇ ਪਿੰਡ ਦੇਖਣ ਨੂੰ ਮਿਲਿਆ।
ਕਿਉਂਕਿ ਇਲਾਕੇ 'ਚ ਸਭ ਤੋਂ ਸੋਹਣਾ ਸਾਫ ਸੁਥਰਾ ਸਾਡਾ ਪਿੰਡ ਦਾ, ਘੱਟ ਆਬਾਦੀ ਹੈ ਤੇ ਸੀਵਰੇਜ ਇੱਥੇ ਪਿਆ ਵਾ ਤਾਂ ਸਟੀਲ ਲਾਈਟਾਂ ਲੱਗੀਆਂ ਹੋਈਆਂ, ਹਰ ਤਰ੍ਹਾਂ ਦੀ ਸਹੂਲਤ ਤੀ। ਤੇ ਹੁਣ ਇਹ ਜਿਹੜਾ ਕਈ ਸਾਲ ਤੋਂ ਜਿਹੜਾ ਇੱਥੇ ਪਾਣੀ ਦਾ ਜਿਹੜਾ ਮਸਲਾ ਸੀਵਰੇਜ ਦਾ ਤੇ ਪੀਣ ਵਾਲੇ ਪਾਣੀ ਦਾ, ਜਦੋਂ ਸੀਵਰੇਜ ਬਲੌਕ ਹੁੰਦੀ ਹੈ ਤੇ ਪੀਣ ਵਾਲੇ ਪਾਣੀ 'ਚ ਵੀ ਮਿਕਸ ਹੁੰਦਾ ਹੈ ਪਾਣੀ।
ਅੱਛਾ।
ਉਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਹੈ ਬਿਮਾਰੀਆਂ ਦਾ ਸਾਹਮਣਾ ਵੀ ਕਰ ਰਹੇ ਹੈ।
ਮੁਸ਼ਕ ਸਭ ਤੋਂ ਬੜੀ, ਇੱਥੇ ਖੜਿਆ ਨਹੀਂ ਜਾ ਰਿਹਾ ਇਸ ਸਮੇਂ।
ਇਹਦੀ ਜਿਹੜੀ ਗੰਦੀ ਜਿਹੜੀ ਬਦਬੂ ਹੈ, ਜਦੋਂ ਲੰਘਦੇ ਆ ਲੋਕ, ਕਿਉਂਕਿ 18 ਤਰੀਕ ਤੋਂ ਹੁਣ ਰੋਜ਼ੇ ਸ਼ੁਰੂ ਹੋ ਜਾਣੇ ਆ ਤੇ 19 ਤਰੀਕ ਨੂੰ ਸਾਡੇ ਗੁਰਦੁਆਰਾ ਸਾਹਿਬ 'ਚ ਜਿਹੜਾ ਸਾਲਾਨਾ ਅਖੰਡ ਪਾਠ ਸਾਹਿਬ ਆਰੰਭ ਹੋ ਜਾਣਾ ਹੈ। ਇਹ ਜਿਹੜਾ ਮੇਨ ਰਸਤਾ ਹੈ, ਪਿੰਡ ਵਾਲਿਆਂ ਨੇ ਮੰਦਿਰ ਜਾਣਾ, ਮਸਜਿਦ ਜਾਣਾ, ਗੁਰਦੁਆਰੇ ਜਾਣਾ, ਇਹੀ ਰਸਤਾ। ਤੇ ਜਦੋਂ ਨਹਾ ਧੋ ਕੇ ਘਰ ਤੋਂ ਪਾਕ ਪਵਿੱਤਰ ਹੋ ਕੇ ਲੋਕ ਇੱਥੋਂ ਲੰਘਦੇ ਆ ਨਾ, ਤੇ ਕਈ ਤਾਂ ਇੱਥੇ ਲੇਡੀਜ਼ ਵਿਚਾਰੇ, ਇੱਕ ਦਿਨ ਸਾਡੇ ਪਿੰਡ ਦੀ ਕੋਈ ਐਕਟਿਵਾ ਤੇ ਜਨਾਨੀ, ਉਹਨੇ ਕਿਤੇ ਮੁੱਲਾਂਪੁਰ ਜਾਣਾ ਹੁਣ, ਘਰ ਤੋਂ ਆਈ ਉਹ ਤੇ ਇੱਥੇ ਗੰਦੇ ਪਾਣੀ 'ਚ ਗਿਰ ਗਏ, ਉਹਦੇ ਸਾਰੇ ਕੱਪੜੇ ਕੁੱਪੜੇ ਖਰਾਬ ਹੋ ਗਏ।
ਤੁਹਾਡੇ ਵੀ ਖਾਨ ਸਾਹਿਬ ਛਿੱਟੇ ਪਏ ਵੇ ਆ, ਚਿੱਟਾ ਸੂਟ ਬਿਲਕੁਲ, ਇਹ ਵੀ ਹੁਣੇ ਤੁਹਾਡੇ ਕੋਲ ਪਏ ਲੱਗਦੇ।
ਇਹ ਹੁਣ ਆਪਾਂ ਘੁੰਮ ਕੇ ਆਏ ਨਾ ਇੱਧਰ।
ਹਾਂ।
ਇਸੇ ਤਰ੍ਹਾਂ ਤੀੜੇ ਦੇ ਮੁੰਡੇ ਤੇ ਹਲਵਾਈ ਦਾ ਕੰਮ ਕਰਦੇ, ਕੜਾਹੀਆਂ ਲੈ ਕੇ ਵਿਚਾਰੇ ਲੰਘਣ ਲੱਗੇ ਇੱਥੋਂ, ਸਲਿੱਪ ਕਰਕੇ ਉਹ ਇੱਥੇ ਗਿਰੇ, ਸੱਟਾਂ ਵੱਜੀਆਂ। ਮਤਲਬ ਬਹੁਤ ਲੋਕਾਂ ਨਾਲ ਜਿਹੜੀ ਇੱਥੇ ਨਾ ਮਾੜੀ ਹੋ ਰਹੀ ਹੈ, ਕਿਉਂਕਿ ਜਿਹੜਾ ਰਸਤਾ ਹੁੰਦਾ ਹੈ ਨਾ, 25-50 ਪਿੰਡਾਂ ਦੇ ਲੋਕ ਇੱਥੋਂ ਲੰਘਦੇ ਆ, ਬੜੀਆਂ ਗਾਲਾਂ ਕੱਢ ਕੇ ਜਾਂਦੇ ਆ ਲੋਕ।
ਇਹ ਤੁਹਾਨੂੰ ਖਾਨ ਸਾਹਿਬ, ਇਹ ਤੁਹਾਨੂੰ ਨਿਊ ਚੰਡੀਗੜ੍ਹ ਵਸਣ ਦਾ ਇਹ ਤੁਹਾਨੂੰ ਵਧੀਆ ਨਤੀਜਾ ਸਾਹਮਣੇ ਆ ਰਿਹਾ, ਜਾਂ ਫਿਰ ਤੁਸੀਂ ਲੋਕਾਂ ਨੇ ਜ਼ਮੀਨਾਂ ਵੇਚਤੀਆਂ, ਉਹਦਾ ਨਤੀਜਾ ਦਿਖ ਰਿਹਾ ਵੀ ਤੁਹਾਨੂੰ ਇਹ ਪਰੇਸ਼ਾਨ ਹੋਣਾ ਪੈ ਰਿਹਾ?
ਨਿਊ ਚੰਡੀਗੜ੍ਹ ਜਿਹੜਾ ਹੈ ਨਾ ਜੀ, ਸਾਡੇ ਵਾਲੇ ਪਾਸੇ ਹਲੇ ਉਸਾਰੀ ਨਹੀਂ ਇਹਦੀ ਹੋਈ, ਜਦੋਂ ਹੋ ਜਾਣੀ ਹੈ ਫਿਰ ਤਾਂ ਹੋਰ ਦਿੱਕਤ ਆਣੀ ਹੈ। ਪਰ ਸਾਡਾ ਤਾਂ ਪਿੰਡ ਪਹਿਲਾਂ ਹੀ ਬੜਾ ਚੰਡੀਗੜ੍ਹ ਤੋਂ ਵੀ ਬਿਹਤਰ ਤਾਂ, ਇੱਥੇ ਸਾਰੀਆਂ ਸਹੂਲਤਾਂ ਦੀਆਂ, ਕਿਉਂਕਿ ਪੰਜਾਬ 'ਚ ਬਹੁਤ ਘੱਟ ਪਿੰਡ ਹੋਣੇ ਜਿੱਥੇ ਸੀਵਰੇਜ ਪਈ ਹੁੰਦੀ ਹੈ। ਸਾਡੇ ਪਿੰਡ 'ਚ ਤਾਂ ਹੈ ਤੀ ਸੀਵਰੇਜ। ਹੁਣ ਇਹ ਜਿਹੜਾ ਪਾਣੀ ਖੜਦਾ, ਇਹਦੇ ਕਰਕੇ ਜਿਹੜੇ ਕੰਕਰੀਟ ਦੇ ਰੋਡ ਬਣੇ ਹੋਏ ਆ, ਇਹ ਵੀ ਇਹ ਦੇਖੋ ਸਾਰੇ ਟੁੱਟ ਗਏ ਨਾ, ਇਹ ਖੱਡੇ ਪੈ ਗਏ ਆ। ਪਹਿਲਾਂ ਵੀ ਇੱਕ ਟਰਾਲੀ ਮੈਂ ਸੀਮਿੰਟ ਦੀ ਤਿਆਰ ਕਰਵਾ ਕੇ ਲਿਆ ਕੇ ਖੱਡਾ ਭਰਿਆ ਤਾਂ ਇੱਥੇ ਪੂਰਾ ਜਿਹੜਾ ਟਰਾਲੀ ਸੀਮਿੰਟ ਦੀ ਪੈ ਗਈ ਸੀ।
ਇਹ ਇੱਕ ਵਾਕਿਆ ਸੀ ਜਿਹੜਾ ਆਪਾਂ ਅਸੀਂ ਸਾਂਝਾ ਕਰਦੇ ਸੀ ਨਾਲ ਦੀ ਨਾਲ ਕਿ ਕੈਪਟਨ ਅਮਰਿੰਦਰ ਸਿੰਘ ਦੀ ਚੌਪਾਲ ਲੱਗੀ ਸੀ ਕਿਸੇ ਸਮੇਂ।
ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ ਜੀ, ਉਹਨਾਂ ਨੇ, ਕੈਪਟਨ ਸਾਹਿਬ ਦੀ ਟੀਮ ਨੇ ਸਾਡੇ ਪੂਰੇ ਇਲਾਕੇ 'ਚ 50 ਪਿੰਡਾਂ 'ਚ ਘੁੰਮ ਕੇ ਸਰਵੇ ਕਰਕੇ ਮਤਲਬ ਸਾਡਾ ਪਿੰਡ ਸਿਲੈਕਟ ਕਰਿਆ ਤਾ ਕਿ ਸਭ ਤੋਂ ਸੋਹਣਾ ਸੁਥਰਾ ਪਿੰਡ ਹੈ, ਇੱਥੇ ਕੈਪਟਨ ਸਾਹਿਬ ਦੀ ਚੌਪਾਲ ਲੱਗੀ ਤੀ। ਅੱਜ ਉਹੀ ਪਿੰਡ ਹੈ ਜਿਹੜਾ ਮਤਲਬ ਤੁਸੀਂ ਹੁਣ ਪਿੰਡ ਦੇ ਚਾਰ ਚੁਫੇਰੇ ਘੁੰਮੋ, ਸਾਰੇ ਪਾਸੇ ਪਾਣੀ ਖੜਿਆ ਜੀ। ਪਿੰਡ ਦੇ ਅੰਦਰ ਮਸਜਿਦ ਕੋਲ ਵੀ ਹੈ, ਖੂਹ ਕੋਲ ਵੀ ਹੈ, ਖੇੜੇ ਕੋਲ ਵੀ ਹੈ, ਮਤਲਬ ਧਾਰਮਿਕ ਸਥਾਨਾਂ ਦੇ ਨੇੜੇ ਤੇੜੇ ਵੀ, ਤੇ ਲੋਕਾਂ ਨੂੰ ਬਾਹਰ ਨਿਕਲਣਾ ਮੁਸ਼ਕਿਲ ਹੋਇਆ ਵਾ। ਇਹ ਜਿੱਥੇ ਹੁਣ ਆਪਾਂ ਖੜੇ ਹਾਂ।
ਲੋਕ ਬੋਲਦੇ ਕਿਉਂ ਨਹੀਂ?
ਲੋਕ ਵਿਚਾਰੇ ਸਾਊ ਹੈ ਜੀ ਪਿੰਡਾਂ 'ਚ। ਸਾਡੀ ਪੰਚਾਇਤ ਜਿਹੜੀ ਆ ਉਹ ਬਹੁਤ ਸਾਊ ਹੈ, ਕਿਉਂਕਿ ਉਹਨਾਂ ਨੂੰ ਦੁਨੀਆਦਾਰੀ ਦੀ ਖਬਰ ਹੀ ਨਹੀਂ। ਪੰਚ ਵੀ ਅਸੀਂ ਸਾਰੇ ਸਹਿਮਤੀ ਨਾਲ ਬਣਾਏ ਤੇ, ਪਰ ਇਹ ਮਹੀਨਾ ਹੋ ਗਿਆ ਇੱਥੇ ਹੁਣ ਲੋਕਾਂ ਨੂੰ, 50 ਪਿੰਡਾਂ ਦੇ ਲੋਕਾਂ ਨੂੰ ਦਿੱਕਤ ਆਉਂਦੀ ਹੈ। ਕਿਸੇ ਪੰਚ ਨੇ ਵੀ ਆ ਕੇ ਇੱਥੇ ਕਿਸੇ ਦੀ ਗੱਲ ਨਹੀਂ ਸੁਣੀ ਕਿ ਵੀ ਆਪਾਂ ਨੇ ਕਰਨਾ ਕਿਆ ਹੈ, ਕਿ ਇੱਦਾਂ ਦਾ ਵੀ ਕੋਈ ਮਸਲਾ ਹੁੰਦਾ ਜਿਹੜਾ ਹੱਲ ਨਾ ਹੋਵੇ।
ਇਹ ਤਾਂ ਤੁਹਾਡਾ ਆਪਣਾ ਪਿੰਡ ਦਾ ਮਸਲਾ ਹੈ, ਇਹਨੂੰ ਕਿਤੇ ਇਹ ਤਾਂ ਕੱਲਾ ਸਰਪੰਚ ਸਾਹਿਬ ਹੀ ਆਪਣੇ ਕੱਲੇ ਤੌਰ ਤੇ ਕਰ ਸਕਦੇ ਆ, ਪੰਚਾਇਤ ਦਾ ਇਹਦੇ ਵਿੱਚ ਕੋਈ ਪੁੱਛਣ ਦਾ ਵੀ ਕੋਈ ਉਹ ਨਹੀਂ ਹੈ ਜੇ
ਨਹੀਂ, ਨਹੀਂ ਮਹਾਰਾਜ।
ਪੰਚਾਇਤ ਆਪਣੇ ਬਣਾਈ ਕਾਹਦੇ ਵਾਸਤੇ ਹੁੰਦੀ ਹੈ? ਕਿਆ ਸਿਰਫ ਇੱਕ ਦਿਨ ਸਰੋਪੇ ਪਵਾ ਕੇ ਜਾਂ ਗੱਡੀਆਂ 'ਚ ਖੜ ਕੇ ਹੱਥ ਖੜੇ ਕਰਕੇ ਕਿ ਅਸੀਂ ਬਣ ਕੇ ਆ ਗਏ ਘਰ, ਜਾਂ ਫਿਰ ਗਾਣੇ ਲੱਗਦੇ ਨਹੀਂ ਹੁੰਦੇ ਜਿਹੜੇ ਉਹ ਆਂਦਾ ਸਰਪੰਚ ਬੱਲੀ ਹੈ ਨਹੀਂ ਐਦਾਂ ਦਾ, ਤੇ ਉਹੀ ਦਿਨ ਹੁੰਦਾ ਬਸ ਸਰਪੰਚ ਵਾਸਤੇ। ਜਾਂ ਫਿਰ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ, ਹੁਣ ਇਹ ਜਿਹੜੇ ਘਰ ਹੈ ਇਹਨਾਂ ਦੀ ਜ਼ਿੰਦਗੀ ਹਰਾਮ ਹੋਈ ਵੀ ਹੈ, ਇਹ ਬਾਹਰ ਨਿਕਲਣਾ ਔਖਾ, ਖਾਣਾ ਨਹੀਂ ਖਾ ਸਕਦੇ ਅੰਦਰ ਬੈਠ ਕੇ, ਮੁਸਕ ਆਉਂਦੀ ਇੰਨੀ ਗੰਦੀ।
ਤੇ ਹੁਣ ਹੱਲ ਕੀ ਨਿਕਲਣਾ ਚਾਹੀਦਾ?
ਹੱਲ ਤਾਂ ਦੇਖੋ ਜੀ, ਅਗਰ ਤਾਂ ਪੰਚਾਇਤ ਇਹਦਾ ਕੋਈ ਹੱਲ ਕਰਦੀ ਹੈ, 2, 4, 10 ਦਿਨ ਅਸੀਂ ਦੇਖਣਾ, ਰਮਜ਼ਾਨ ਦਾ ਮਹੀਨਾ ਸ਼ੁਰੂ ਹੋ ਗਿਆ, ਇੱਥੋਂ ਲੋਕਾਂ ਨੇ ਲੰਘਣਾ ਹੈ ਗੰਦੇ ਪਾਣੀ ਚੋਂ। ਸਾਡੇ ਗੁਰਦੁਆਰਾ ਸਾਹਿਬ 'ਚ ਜਿਹੜਾ 19 ਤਰੀਕ ਨੂੰ ਸਾਲਾਨਾ ਅਖੰਡ ਪਾਠ ਵੀ ਸ਼ੁਰੂ ਹੋ ਜਾਣਾ ਹੈ, ਇੱਥੋਂ ਲੋਕਾਂ ਨੇ ਗੰਦੇ ਪਾਣੀ ਚੋਂ ਲੰਘਣਾ। ਅੱਗੇ ਮੰਦਿਰ ਹੈ, ਰੋਜ਼ ਲੋਕ ਉੱਥੇ ਵੀ ਜਾਂਦੇ ਹੈ, ਹਨੀ। ਅਗਰ ਤਾਂ ਪੰਚਾਇਤ ਇਹਦਾ ਕੋਈ ਹੱਲ ਕਰਦੀ ਹੈ, 2, 4, 10 ਦਿਨਾਂ ਦਾ, ਹਫ਼ਤੇ ਦਾ ਅਸੀਂ ਟਾਈਮ ਦੇ ਦੇਣਾ ਹੈ, ਤੇ ਨਹੀਂ ਤਾਂ ਫਿਰ ਅਸੀਂ ਡੀਸੀ ਸਾਹਿਬ ਕੋਲ, ਮੈਂ ਖੁਦ 10, 20, 50 ਲੋਕਾਂ ਨੂੰ ਲਿਜਾ ਕੇ, ਜਾਂ ਫਿਰ ਸਾਡਾ ਜਿਹੜੀ ਪਾਰਟੀ ਨਾਲ ਮੈਂ ਸੰਬੰਧ ਰੱਖਦਾ ਉਹਨਾਂ ਦੇ ਵੱਡੇ ਲੀਡਰਾਂ ਨੂੰ ਇੱਥੇ ਬੁਲਾ ਕੇ ਮੌਕਾ ਦਿਖਾ ਕੇ ਨਾ, ਬਕਾਇਦਾ ਇੱਥੇ ਅਸੀਂ ਜਿਹੜਾ ਹੈਲਥ ਦੇ ਜਿਹੜੇ ਇੱਥੇ ਸਾਡੇ ਡਿਊਟੀਆਂ ਲੱਗੀਆਂ ਹੋਈਆਂ ਨਾ ਡਿਸਪੈਂਸਰੀਆਂ 'ਚ, ਉਹਨਾਂ ਨੂੰ ਵੀ ਬੁਲਾ ਕੇ ਦਿਖਾਉਂਗੇ ਕਿ ਕਿਆ ਵੀ ਤੁਸੀਂ ਲੋਕਾਂ ਨੂੰ ਮਾਰਨਾ ਇੱਥੇ।
ਇਹ ਤਾਂ ਜੇ ਆਪਾਂ ਖਾਨ ਸਾਹਿਬ ਆਪਣੇ ਨਿੱਜੀ ਤੌਰ ਤੇ ਵੀ ਆਪਾਂ ਹੈਲਥ ਡਿਪਾਰਟਮੈਂਟ ਨੂੰ ਇੱਕ ਵਾਰੀ ਚੈਕਿੰਗ ਕਰਾਈਏ ਤਾਂ ਇੰਨੀ ਭੈੜੀ ਸਮੈਲ ਹੈ ਕਿ
ਉਹ ਸਾਹਮਣੇ ਜੋ ਮਕਾਨ ਹੈ ਜੀ, ਉਹ ਉਹਨਾਂ ਨੇ ਸਾਰੀਆਂ ਔਰਤਾਂ ਨੇ ਹੁਣ ਇੱਧਰੋਂ ਦੁੱਧ ਲੈਣ ਆਉਣਾ। ਕੱਲ ਪਰਸੋਂ ਉਹਨਾਂ ਨੂੰ ਇੱਥੇ ਉਲਟੀਆਂ ਲੱਗ ਗਈਆਂ, ਉਹ ਉਲਟੀਆਂ ਕਰਦੀਆਂ ਘਰ ਨੂੰ ਗਈਆਂ ਉਹ।
ਸਾਤੇ ਨਹੀਂ ਖੜਿਆ ਜਾ ਰਿਹਾ ਇਸ ਸਮੇਂ, ਬਹੁਤ ਇੰਨੀ ਭੈੜ, ਕਿਉਂਕਿ ਟੋਇਲਟਾਂ ਦਾ ਪਾਣੀ ਹੈ ਸਾਰਾ।
ਇੰਨਾ ਭੈੜੀ ਇੱਥੇ ਜਿਹੜੀ ਮੁਸਕ ਮਾਰਦੀ ਹੈ ਗੰਦੀ। ਨਹੀਂ, ਪੰਚਾਇਤ ਨੂੰ ਦਿਖਦਾ ਨਹੀਂ? ਪੰਚ ਸਰਪੰਚ ਬਣੇ ਹੋਏ ਹੈ, ਹੁਣ ਸੰਮਤੀ ਦੇ ਇਲੈਕਸ਼ਨ ਵੀ ਹੋਏ ਹੈ, ਇੱਥੋਂ ਸੰਮਤੀ ਦਾ ਵੀ ਬੰਦਾ ਜਿੱਤ ਕੇ ਗਿਆ। ਇੱਥੇ ਆਮ ਪਾਰਟੀ ਦੀ ਸਰਕਾਰ ਹੈ, ਮੈਡਮ ਅਨਮੋਲ ਗਗਨਮਾਨ ਵੀ ਹੈ, ਹਨੀ, ਤੇ ਸਾਡੇ ਜਿਹੜਾ ਆਮ ਆਦਮੀ ਪਾਰਟੀ ਦੇ ਐਮਪੀ ਹੈ, ਸਿਰੇ ਤੱਕ ਤਾਂ ਸਾਰੇ ਉਹਨਾਂ ਦੇ ਤਾਂ ਮੈਂਬਰ ਬਣੇ ਹੋਏ ਹੈ, ਤੇ ਉਹਨਾਂ ਨੂੰ ਖੁਦ ਹੀ ਦੇਖਣਾ ਚਾਹੀਦਾ ਨਾ ਕਿ ਵੀ ਇਹ ਜਿਹੜੀਆਂ ਇਹ 50 ਪਿੰਡਾਂ ਦਾ ਰਸਤਾ ਹੈ ਜੀ, ਇਹ ਨਹੀਂ ਹੈਗਾ ਕਿ ਸਾਰੇ ਪਿੰਡ ਨਾਲ ਸੰਬੰਧਿਤ ਹੈ, ਕਿਉਂਕਿ ਅੱਗੇ ਸਟੇਡੀਅਮ ਹੈ, ਹੁਣ ਮੈਚ ਸ਼ੁਰੂ ਹੋ ਜਾਣੇ ਹੈ।
ਹਾਂ, ਉਹ ਸਟੇਡੀਅਮ ਇੱਥੋਂ ਨਜ਼ਰ ਆ ਰਿਹਾ ਜੀ।
ਇੱਥੇ ਤਾਂ 2-2 ਘੰਟੇ ਜਾਮ ਨਹੀਂ ਖੁੱਲਣਾ, ਇੰਨਾ ਰਸ਼ ਹੋਣਾ, ਤੇ ਅੱਗੇ ਰਸਤੇ ਦਾ ਸਾਡਾ ਇਹ ਹਾਲ ਹੈ, ਅਸੀਂ ਇੱਥੇ ਬੈਠਦੇ ਹਾਂ, ਲੋਕ ਗਾਲਾਂ ਕੱਢ ਕੇ ਜਾਂਦੇ ਆ।
ਬੂਟਾ ਜੀ, ਕਮੀ ਕਿੱਥੇ ਮੰਨਦੇ ਆ?
ਕਮੀ ਸਰਕਾਰਾਂ ਦੀ ਹੈ ਜੀ, ਨਿਕੰਮੀ ਪੰਚਾਇਤ ਦੀ ਕਮੀ ਹੈ, ਸਮਝ ਗਏ ਨਹੀਂ? ਪੰਚਾਇਤ ਨਿਕੰਮੀ ਹੈ, ਤਾਂ ਹੀ ਕਰਕੇ ਇਹ ਕੋਈ ਬੜੀ ਗੱਲ ਹੈ ਜੀ? ਇਹ ਤੇ 10, 20, 50 ਹਜ਼ਾਰ ਰੁਪਏ ਲੱਗਣਾ ਹੈ, ਕਿਆ ਪੰਚਾਇਤ ਇਹਦੀ ਸਫਾਈ ਨਹੀਂ ਕਰਾ ਸਕਦੀ? ਜਾਂ ਕਿਤੇ ਬਲੌਕ ਹੋ ਗਿਆ, ਪੈਪ ਟੁੱਟ ਗਿਆ, ਕਿਆ ਕਿਸੇ ਮਸਲੇ ਦਾ ਹੱਲ ਨਹੀਂ ਹੈਗਾ ਕੋਈ?
ਇਹ ਪਹਿਲਾਂ ਵੀ ਇਦਾਂ ਦੇ ਹਾਲਾਤ ਬਣੇ ਸੀ, ਪਹਿਲਾਂ ਵੀ ਜਿਹੜਾ ਸਫਾਈ ਕੀਤੀ?
ਮਹਾਰਾਜ, ਪੰਚਾਇਤਾਂ ਕੰਮ ਕਰਨ ਵਾਸਤੇ ਹੁੰਦੀਆਂ ਕਿ ਪਿੰਡ ਨੂੰ ਸਾਫ਼ ਸੁਥਰਾ ਪਾਣੀ ਦੇਣਾ ਹੈ, ਪਿੰਡ ਨੂੰ ਬਿਜਲੀ ਦੇਣੀ ਹੈ 24 ਘੰਟੇ, ਸੀਵਰੇਜ ਦਾ ਖਿਆਲ ਰੱਖਣਾ ਹੈ, ਇਹੀ ਚੀਜ਼ਾਂ ਹੁੰਦੀਆਂ ਨਾ ਪੰਚਾਇਤ ਦੀਆਂ। ਤੇ ਹੋਰ ਪੰਚਾਇਤ
ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਪਹਿਲਾਂ ਪਿੰਡ ਦੇ ਵਿੱਚ ਸਾਰੀਆਂ ਸਹੂਲਤਾਂ ਸੀ, ਸਟਰੀਟ ਲਾਈਟਾਂ ਸੀ, ਹੁਣ ਉਹ ਸਟਰੀਟ ਲਾਈਟਾਂ ਵੀ ਬੰਦ ਹੋ ਗਈਆਂ ਕੋਈ?
ਸਾਰਾ ਸਾਰਾ ਕੁਝ ਬੰਦ ਹੈ ਜੀ। ਮੈਂ ਆਪਣੀ ਪੰਚਾਇਤ 'ਚ ਸੁਵਿਧਾ ਕੇਂਦਰ ਖੁਲਵਾਇਆ 10 ਪਿੰਡਾਂ ਵਾਸਤੇ, ਉਹ ਵੀ ਬੰਦ ਹੋ ਗਿਆ।
ਠੀਕ ਹੈ।
ਸਾਡੇ ਪਸ਼ੂ ਡਿਸਪੈਂਸਰੀ ਹੈ, ਉੱਥੇ ਮਤਲਬ ਅਸੀਂ ਜਿਹੜਾ ਡਾਕਟਰ ਰੱਖਿਆ ਵਾ ਤਾਂ ਹੁਣ ਉੱਥੇ ਕੋਈ ਡਾਕਟਰ ਨਹੀਂ ਆਉਂਦਾ।
ਤੇ ਸੁਵਿਧਾ ਕੇਂਦਰ ਜਿਹੜਾ ਹੈ, ਉਹ ਵੀ ਬੰਦ ਹੋ ਗਿਆ।
ਠੀਕ ਹੈ।
ਮਤਲਬ
ਬੰਦ ਕਿਉਂ ਹੋ ਗਏ ਜੀ? ਕਿੱਥੇ ਕਮੀ ਰਹਿ ਗਈ, ਬੰਦ
ਨਹੀਂ, ਨਹੀਂ, ਬਦਲਾਅ ਆ ਗਿਆ ਮਹਾਰਾਜ, ਜਦੋਂ ਬਦਲਾਅ ਆ ਗਿਆ ਤੇ ਫਿਰ ਇਹ ਹਾਲ ਹੋ ਗਿਆ।
ਕੀ ਨਾਂ ਜੀ ਸਰਪੰਚ ਸਾਹਿਬ ਦਾ, ਕੀ ਨਾਮ ਤੁਹਾਡਾ?
ਪ੍ਰਵੀਨ ਜੀ।
ਪ੍ਰਵੀਨ।
ਹਾਂਜੀ।
ਤੇ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਸੀਵਰੇਜ ਦਾ ਮਸਲਾ, ਸੀਵਰੇਜ ਬਲੌਕ ਹੋਈ ਹੋਈ ਹੈ, ਪਾਣੀ ਗਲੀਆਂ ਦੇ ਵਿੱਚ ਘੁੰਮ ਰਿਹਾ, ਕੀ ਕਾਰਨ ਹੈ? ਕੀ ਹੱਲ ਨਹੀਂ ਨਿਕਲ ਰਿਹਾ ਕੋਈ ਜਾਂ ਕੋਈ ਵੱਡੀ ਪ੍ਰੋਬਲਮ ਹੈ ਇਹ?
ਸਭ ਤੋਂ ਬੜਾ ਜੀ ਪ੍ਰੋਬਲਮ ਇਹ ਹੈ ਜੀ, ਨਿਕਾਸੀ ਨਹੀਂ ਹੈ ਜੀ, ਉਲਟ ਪਾਸੇ ਨੂੰ ਹੈ। ਜਿਹੜਾ ਅੱਜ ਤੋਂ 20 ਸਾਲ ਪਹਿਲਾਂ ਇਹਨਾਂ ਨੇ ਕੰਮ ਕਰੇ, ਇਹ ਸਾਰਾ ਗਲਤ ਕਰਿਆ।
ਠੀਕ ਹੈ।
ਜਿਨ੍ਹਾਂ ਨੇ ਪਵਾਈ ਹੈ ਔਰ ਕਹੀ ਹੈ, 40 ਕਿੱਲੇ ਵੇਚੇ ਜ਼ਮੀਨ ਦੇ, ਉਹ ਇਸੀ ਪਿੰਡ ਤੇ ਲਗੇ। ਬਾਕੀ ਉਹਦਾ ਕੋਈ ਉਹ ਨਹੀਂ, ਹੱਲ ਨਹੀਂ ਹੋਇਆ ਤਾਂ ਇਹ ਉਲਟਾ ਕੰਮ ਹੋਇਆ।
ਇਹ ਮਤਲਬ ਤੁਹਾਡੇ ਕਹਿਣ ਦਾ ਭਾਵ ਹੈ ਉੱਚੀ ਹੈ ਇਸ ਪਾਸੇ ਨੂੰ,
ਉਲਟੀ ਗੰਗਾ ਪੋਹੇ ਨੂੰ ਚੱਲ ਰਹੀ ਹੈ ਜੀ।
ਅੱਛਾ, ਨਿਕਾਸੀ ਇਸ ਪਾਸੇ ਨੂੰ ਕਰਤੀ।
ਹਾਂਜੀ।
ਗਲਤ ਪਾਸੇ ਨੂੰ।
ਗਲਤ ਪਾਸੇ ਨੂੰ ਹੋ ਗਈ।
ਠੀਕ ਹੈ। ਹੁਣ ਇਹਦਾ ਤੁਸੀਂ ਕਿੰਨੇ ਦਿਨ ਤੋਂ ਤੁਹਾਨੂੰ ਪਤਾ ਵੀ ਇਹ ਪਾਣੀ ਚੱਲ ਰਿਹਾ, ਕਿੰਨੇ ਦਿਨ ਤੋਂ?
1.5 ਸਾਲ ਹੋ ਗਏ ਸਾਨੂੰ ਬਣਿਆ ਨੂੰ, ਆਹੀ ਪ੍ਰੋਬਲਮ ਆ ਰਹੀ ਹੈ ਮੁੜਦੇ ਘੜਦੇ ਪਾਣੀ ਦੀ।
ਪਾਣੀ ਦੀ।
ਹਾਂਜੀ।
ਕੋਈ ਹੱਲ ਕਰਨ ਦੀ ਕੋਸ਼ਿਸ਼ ਕਰੀਏ ਤੁਸੀਂ?
ਅਸੀਂ ਪਾਣੀ ਵਾਲਿਆਂ ਦੀ ਜੀ, ਇਹਦੇ ਦੇ ਜਿਹੜੇ ਵਾਟਰ ਸਪਲਾਈ ਵਾਲੇ, ਇਹਨਾਂ ਦੇ ਕੋਲ ਵੀ ਜਾਏ ਵੀ ਗੰਦਾ ਪਾਣੀ ਲੋਕ ਪੀ ਰਹੇ, ਹੁਣ ਬਥੇਰੇ ਲਵਾਣੇ ਨੂੰ ਵੀ ਇਸ ਖਬਰਾਂ ਵੀ ਪਾਣੀ ਸਾਫ਼ ਪੀਓ। ਉਹਨਾਂ ਨੇ ਕਿਹਾ ਵੀ ਖਰਚਾ ਜ਼ਿਆਦਾ ਹੈ 40-50 ਲੱਖ ਦਾ, ਇਸ ਅਸੀਂ ਕਰਨਾ।
ਕਾਹਦਾ ਖਰਚਾ?
ਇਹ ਪੱਟ ਪੱਟੀ ਦਾ ਦੁਬਾਰਾ ਹੋਣਾ ਹੈ ਸਾਰਾ ਕੰਮ।
ਦੁਬਾਰੇ ਹੋਣੀ।
ਹਾਂਜੀ।
ਸੀਵਰੇਜ ਦੁਬਾਰੇ ਪੱਟਣੀ ਪੈਣੀ?
ਪੱਟਣੀ ਪੈਣੀ ਹੈ। ਸੀਵਰੇਜ ਜਿਹੜਾ ਪੈਪ ਹੈ ਪੀਣੇ ਵਾਲਾ ਪਾਣੀ, ਉਹ ਸਭ ਤੋਂ ਨੀਚੇ ਦੱਬ ਤੇ ਆ, ਸੀਵਰੇਜ ਉਹਦੇ ਉੱਪਰ ਲਾਤੀ। ਹਾਂਜੀ।
ਤੁਸੀਂ ਚੈੱਕ ਕਰਿਆ ਵੀ ਕਿਸੇ ਹੈਲਥ ਡਿਪਾਰਟਮੈਂਟ ਨੂੰ ਜਾਂ ਕਿਸੇ ਡਿਪਾਰਟਮੈਂਟ ਤੋਂ ਚੈੱਕ ਕਰਾਇਆ ਵੀ ਜਿਹੜਾ ਪੀਣ ਵਾਲਾ ਪਾਣੀ ਉਹ 'ਚ ਵੀ ਕੋਈ ਪ੍ਰੋਬਲਮ ਹੋਊਗੀ?
ਹੋਊਗੀ ਪ੍ਰੋਬਲਮ ਜੀ, ਸਾਡੇ ਘਰਾਂ ਗੰਦਾ ਚ ਆਇਆ।
ਤੁਹਾਡੇ ਆਪਣੇ ਘਰ ਆ?
ਹਾਂ, ਆ ਰਿਹਾ ਤਾਂ।
ਤੁਸੀਂ
ਸਮੈਲ ਆਉਂਦੀ ਪਾਣੀ 'ਚ ਬਹੁਤ ਗੰਦੀ।
ਵੱਡੇ ਅਫਸਰ ਵੀ
ਜਿਹੜੇ ਅਫਸਰ ਜਿਹੜੇ ਮੋਹਾਲੀ ਬੈਠੇ ਆ, ਮੈਨੂੰ ਐਂ ਪਤਾ ਨਹੀਂ ਕਿਹੜੇ ਆ, ਮੈਂ ਤੇ ਵਾਟਰ ਸਪਲਾਈ ਦੇ, ਇਹਨਾਂ ਦੇ ਕੋਲ ਵੀ ਜਾਇਆ ਮੈਂ।
ਠੀਕ ਹੈ।
ਇਹ ਜਿਹੜੇ ਐਮਐਲਏ ਬਣੇ, ਇਹਨਾਂ ਨੂੰ ਵੀ ਦੱਸਿਆ, ਪਰ ਕੋਈ ਸੁਣਵਾਈ ਨਹੀਂ ਕਰਦਾ।
ਅੱਛਾ, ਪਿੰਡ ਦੇ ਤੁਹਾਡੇ ਪਤਾ ਲੱਗਿਆ ਕਿ ਪਿੰਡ ਦੇ ਤੁਹਾਡੇ ਪੰਚ ਵੀ ਤੁਹਾਡੇ ਨਾਲ ਲੱਗ ਨਹੀਂ ਰਹੇ, ਕਿਆ ਇਹ ਵੀ ਗੱਲ ਸੱਚ ਹੈ?
ਨਹੀਂ, ਪਿੰਡ ਦੇ ਪੰਚ ਦੇ ਨਾਲੇ ਆ ਜੀ, ਪਰ ਉਹ ਇਸ ਕਰਕੇ ਉਹ ਇਸ ਕਰਕੇ ਨਾਰਾਜ਼ ਆ ਵੀ ਅਸੀਂ ਜਾਂਦੇ ਆ ਮੀਟਿੰਗਾਂ 'ਚ, ਕੋਈ ਫਾਇਦਾ ਹੁੰਦਾ ਨਹੀਂ, ਸਰਕਾਰ ਕੁਛ ਕੰਮ ਨਹੀਂ ਕਰਦੀ।
ਕਿਉਂ ਨਹੀਂ ਚੁੱਕਦੇ ਤੁਸੀਂ?
ਤੇ ਤੁਸੀਂ ਵਿਰੋਧੀ ਧਿਰ 'ਚ ਕਿਸੇ 'ਚ ਬਣੇ ਹੋ ਜਾਂ ਸਹਿਮਤੀ ਨਾਲ ਸਰਪੰਚ ਬਣੇ ਹੋ ਜਾਂ ਮੌਜੂਦਾ ਪਾਰਟੀ ਦੇ ਸਰਪੰਚ ਬਣੇ ਹੋ?
ਨਹੀਂ, ਪਾਰਟੀ ਬਾਜੀ ਦਾ ਸਾਡਾ ਕੋਈ ਉਹ ਨਹੀਂ ਹੈ।
ਸਹਿਮਤੀ ਨਾਲ ਹੋਈ ਹੋਈ?
ਹਾਂਜੀ, ਹਾਂਜੀ।
ਫਿਰ ਤਾਂ ਕੋਈ ਰੌਲਾ ਹੀ ਨਹੀਂ। ਜਦੋਂ ਸਹਿਮਤੀ ਤੁਹਾਨੂੰ ਫਿਰ ਜਿਹੜਾ ਸਰਕਾਰ ਨੇ 5-5 ਲੱਖ ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਨਹੀਂ ਮਿਲਿਆ ਹੋਣਾ।
ਬਣੀ ਤਾਂ ਵੋਟਾਂ ਨਾਲ ਹੈ ਉਹ ਤਾਂ।
ਅੱਛਾ, ਬਣੇ ਵੋਟਾਂ ਨਾਲ।
ਹਾਂ, ਵੋਟਾਂ ਨਾਲ ਹੀ ਬਣੀ।
ਠੀਕ ਹੈ।
ਅੱਛਾ, ਹੁਣ ਤੁਸੀਂ ਇਸ ਜਿਹੜਾ ਨਿਕਾਸੀ ਦੇ ਵਾਸਤੇ ਕਿਆ ਕਰ ਰਹੇ ਹੈ, ਕਿਆ ਕਰੋਗੇ ਅੱਗੇ?
ਅਸੀਂ ਤਾਂ ਮੇਨ ਸਾਡਾ ਮਸਲਾ ਵੀ ਇਹ ਜੇ ਨਿਕਾਸੀ ਹੈ ਜੀ, ਇਸ ਪਾਸੇ ਨੂੰ ਹੋ ਜਾਵੇ ਜੀ। ਇਹਦੇ ਵਾਸਤੇ ਸਾਨੂੰ ਦੱਸਿਆ ਜਾਵੇ ਵੀ ਕਿੱਥੇ ਕਿੱਥੇ ਉਹ ਕੰਮ ਹੋਣਾ।
ਕਿੱਥੇ ਜਾ ਰਹੇ, ਇਹਦੇ ਤੇ ਕੰਮ ਕਰ ਰਹੇ ਤੁਸੀਂ? ਜੋ ਤੁਹਾਡੇ ਕੰਮ, ਤੁਸੀਂ ਉਹ ਕੰਮ ਕਰਨਾ ਜੀ, ਹੋਰ ਤੇ ਥੋੜੀ ਕੰਮ
ਨਹੀਂ, ਅਸੀਂ ਕੰਮ ਕਰੂੰਗੇ ਜੇ ਸਾਡੀ ਇਹ ਤਰ੍ਹਾਂ ਐਮਐਲਏ ਬਣੀ ਵੀ ਹੈ।
ਇਹਦੇ ਸੰਬੰਧਿਤ ਦੇਖੋ, ਮੈਟਰ ਵੱਡਾ ਹੈ।
ਹਾਂਜੀ।
ਕੋਈ ਨਾ ਕੋਈ ਬਿਮਾਰੀ ਫੈਲ ਸਕਦੀ ਹੈ।
ਉਹ ਤਾਂ ਫੈਲਣੀ ਹੋ ਜੀ।
ਸਮੈਲ ਬਹੁਤ ਆ ਰਹੀ ਹੈ।
ਉਹ ਤਾਂ ਫੈਲਣੀ ਹੈ ਜੀ।
ਪੇਟ ਮਾ ਦਰਦ, ਇਹ ਪ੍ਰੋਬਲਮ
ਤੁਹਾਨੂੰ ਦੇਖੋ, ਤੁਸੀਂ ਸਰਪੰਚ ਸਾਹਿਬ ਹੁੰਦੇ ਹੋਏ ਤੁਸੀਂ ਇਹਨੂੰ ਕਿਸੇ ਤਕੜੇ ਉਹਦੇ ਨਾਲ ਸਟੈਂਡ ਲਓ ਨਾ ਵੀ ਹਾਂ ਅਸੀਂ ਕਰਾਉਣਾ ਹੀ ਕਰਾਉਣਾ।
ਨਹੀਂ, ਅਸੀਂ ਕਹਿ ਤਾਂ ਰਹੇ, ਜਿਹੜੇ ਮਤੇ ਮੁਤੇ ਪਾ ਕੇ ਦਿੰਦੇ ਆ ਜੀ, ਉਹ ਗਗਨ ਮੋਹਨ ਬਣੀ ਵੀ ਆ ਜੀ, ਉਹਦੇ ਕੋਲ ਜਾ ਰਹੇ ਆ ਜੀ। ਜੇ ਸੁਣਵਾਈ ਹੋਊਗੀ ਤਾਂ ਹੀ ਗੱਲ ਕਰੂੰਗੇ ਨਾ।
ਤੁਹਾਡਾ ਕਹਿਣ ਦਾ ਭਾਵ ਹੈ ਵੀ ਤੁਸੀਂ ਇਸ ਸੰਬੰਧੀ ਮੈਟਰ ਲਿਖ ਚੁੱਕੇ ਹੋ ਸਰਕਾਰ ਨੂੰ, ਇਹਦੇ ਬਾਰੇ ਲਿਖ ਚੁੱਕੇ ਹੋ, ਹੱਲ ਨਹੀਂ ਨਿਕਲ
ਹਾਂਜੀ। ਹੱਲ ਨਹੀਂ ਨਿਕਲ
ਹੋਇਆ ਜੀ ਸਾਡਾ।
ਤੁਸੀਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਸਾਰੀ ਕਾਰਵਾਈ ਕਰੀ ਬੈਠੇ ਹੋ?
ਹਾਂ ਜੀ ਹਾਂ, ਅਸੀਂ ਜਾਏ।
ਤੇ ਹੁਣ ਜਿਹੜੀ ਤੁਸੀਂ ਗੱਲ ਦੱਸੀ ਆ ਵੀ ਪ੍ਰੋਜੈਕਟ ਬਣਾਏ, ਇੱਕ ਵਾਰੀ ਫਿਰ ਪੱਟਣੀ ਪੈਣੀ ਸੀਵਰੇਜ?
ਪੱਟਣੀ ਪੈਣੀ ਜੀ, ਉਹ ਨੀਚੇ ਦੱਬਿਆ ਜਿਹੜਾ ਪੀਣ ਵਾਲਾ ਪਾਣੀ, ਉਹ ਸਭ ਤੋਂ ਨੀਚੇ ਗਿਆ, ਸੀਵਰੇਜ ਉਹਦੇ ਉੱਪਰ ਡਾਲਤੀ। ਹੁਣ ਕਿੱਥੇ ਲੀਕ ਹੈ ਕਿਸੇ ਨੂੰ ਕਿਆ ਪਤਾ ਹੈ ਜੀ। 20 ਸਾਲ ਤੋਂ ਇਹੀ ਕੰਮ ਚੱਲ ਰਿਹਾ ਇੱਥੇ।
ਦੇਖੋ, ਉਧਰ ਦੁਕਾਨਾਂ ਤੇ ਜਾ ਕੇ ਆਏ, ਉਸ ਦੁਕਾਨਾਂ ਦੇ ਵਿੱਚ ਜਿਹੜੇ ਦੁਕਾਨਾਂ ਦੇ ਅੱਗੇ ਬਹੁਤ ਜ਼ਿਆਦਾ ਪਾਣੀ ਖੜਿਆ ਹੈ। ਲੋਕ
ਤੁਹਾਡੇ ਖੁਦ ਘਰ ਦੇ ਮੂਹਰੇ ਖੜਾ ਹੈ?
ਸਾਡੇ ਆਪਣੇ ਘਰ ਦੇ ਮੂਹਰੇ ਖੜਿਆ, ਅਸੀਂ ਕੀ ਕਹਿਣਾ।
ਤੁਸੀਂ ਆਪ ਤੰਗ ਹੈ ਇਸ ਹਿਸਾਬ ਨਾਲ?
ਹਾਂਜੀ ਹਾਂ।
ਤੇ ਹੁਣ ਅਪੀਲ ਤੁਸੀਂ ਦੱਸੋ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਸਭ ਤੇ ਵੀ ਅਪੀਲ ਇਹੀ ਹੈ ਜੀ, ਸਾਡਾ ਇਹ ਪਾਣੀ ਸੈਨ ਹੋ ਜਾਵੇ, ਜਿਸ ਤਰ੍ਹਾਂ ਬਾਂਸੇਪੁਰ ਸਾਈਡ ਹੈ ਨਾ ਜੀ, ਚਾਹੇ ਇਹ ਭੁੱਡੇ ਵਾਲੇ ਦੇ ਅੰਦਰ ਹੈ, ਜੋ ਵੀ ਹੈ ਇਹਦੇ ਅੰਦਰ ਹੋ ਜਾਵੇ, ਇਹ ਸਾਰਾ ਮਸਲਾ ਸਾਡਾ ਖਤਮ ਹੋ ਜਾਵੇ ਇਹਦਾ।
ਅਪੀਲ ਲੈ ਕੇ ਆਏ ਸੀ।
ਇੱਕ ਛੋਟਾ ਇੱਥੇ ਡੰਗਰਾਂ ਦਾ ਹਸਪੀਟਲ ਹੈ, ਉਹਦੇ ਵੀ ਕਹਿੰਦੇ ਬੰਦ ਹੈ ਕਾਫੀ ਸਮੇਂ ਤੋਂ। ਉਹਦੇ ਬਾਰੇ ਤੁਸੀਂ ਕਦੇ ਕੋਸ਼ਿਸ਼ ਕਰੀ ਹੈ ਵੀ ਉਹਨੂੰ ਖੁਲਾਇਆ ਜਾਵੇ ਤੇ ਦੁਬਾਰਾ ਉੱਥੇ ਡਾਕਟਰ ਬੈਠਣ, ਇੱਦਾਂ ਦੀ ਕੋਈ?
ਨਹੀਂ, ਉਹ ਤਾਂ ਹੈ ਜੋ, ਇਹ ਤਾਂ ਹੁੰਦਾ ਰਹੂਗਾ। ਸਾਡਾ ਪਹਿਲਾਂ ਮੇਨ ਮਸਲਾ ਜੋ ਹੈ ਇਹਦਾ ਹੈ ਸੀਵਰੇਜ ਦਾ, ਹਰ ਵਾਰ ਇਹੀ ਮੁੱਦਾ ਅੜਦਾ ਹੈ ਸੀਵਰੇਜ ਦਾ।
ਜਦੋਂ ਵੀ ਨਵੀਂ ਪੰਚਾਇਤ ਬਣਦੀ ਹੈ, ਉਸ ਟਾਈਮ ਇਹੀ ਮਸਲਾ ਹੁੰਦਾ।
ਹਾਂਜੀ ਹਾਂ, ਇਹੀ ਮਸਲਾ ਅੜ ਰਿਹਾ ਜੀ।
ਇਹਨੂੰ ਤੁਸੀਂ ਪਹਿਲ ਦੇ ਆਧਾਰ ਤੇ ਨਜਿੱਠਣਾ ਚਾਹੁੰਦੇ ਹੋ?
ਹਾਂਜੀ ਹਾਂ, ਸਭ ਤੋਂ ਪਹਿਲਾਂ ਤਾਂ ਇਹੀ ਮਸਲਾ ਹੈ ਸਾਡਾ ਜੀ, ਵੀ ਇਹਦਾ ਹੱਲ ਹੋ ਜਾਵੇ ਜੀ।
ਅੱਛਾ, ਹੁਣ ਕਿਆ ਕਰੋਗੇ ਇਹਦੇ ਵਾਸਤੇ ਹੁਣ ਅੱਗੇ ਨੂੰ?
ਅਸੀਂ ਤਾਂ ਇਹੀ ਕਹਿ ਰਹੇ ਜੀ, ਸਾਡਾ ਸਰਕਾਰ ਸਾਥ ਦੇਵੇ ਥੋੜਾ ਜਿਹਾ, ਇਹ ਜਿਹੜਾ ਮਸਲਾ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਵੇ ਜੀ।
ਅੱਛਾ, ਸਰਕਾਰ ਦਾ ਇੱਕ ਸਾਲ ਰਹਿ ਗਿਆ ਜੀ।
ਹਾਂਜੀ।
ਤੁਸੀਂ ਇੱਥੇ ਜਾ ਰਹੇ ਆ, ਇਕੱਠੇ ਹੋ ਕੇ ਜਾ ਰਹੇ ਆ, ਮੇਰੇ ਨਾਲ ਮੈਂ ਕਿਹਾ ਇੱਥੇ ਇਕੱਲਾ
ਨਹੀਂ, ਅਸੀਂ ਵਾਟਰ ਸਪਲਾਈ ਵਾਲਿਆਂ ਦੇ ਕੋਲ ਵੀ ਜਾਏ, ਗਗਨ ਅਨਮੋਲ ਕੋਲ ਵੀ ਜਾਏ।
ਲਿਖਤੀ ਰੂਪ ਦਿਆ ਉਹਨਾਂ ਨੂੰ, ਲਿਖ ਕੇ ਦਿਆ ਜੀ?
ਲਿਖ ਕੇ ਲੈ ਗਏ ਤੇ ਜੀ।
ਲਿਖ ਕੇ ਤਾਂ ਦਿਆ ਬਾਈ ਜੀ, ਦਿਆ ਬਾਈ।
ਕਿਆ ਭਰੋਸਾ ਦਿਆ, ਮੁਲਾਕਾਤ ਹੋਈ ਹੈ ਮੇਰੇ ਸਾਹਮਣੇ?
ਬਸ ਹਲੇ ਠੀਕ ਕਰਾਉਣ ਉਹੀ ਹੈ ਜੀ ਬਸ।
ਕੋਈ ਹੋਈ ਨਹੀਂ ਮੁਲਾਕਾਤ?
ਤੁਸੀਂ ਆਪਣੇ ਪਿੰਡ ਦੇ ਵਿੱਚ ਮਤਾ ਪਾਸ ਕਰ ਲਿਆ ਇਸ ਦਾ?
ਹਾਂਜੀ ਹਾਂ, ਮਤੇ ਪਾਉਂਦੇ ਰਹਿੰਦੇ ਜੀ।
ਚਲੋ ਠੀਕ ਹੈ, ਸ਼ੁਕਰੀਆ।